ਡਿੰਪੀ ਢਿੱਲੋਂ ਦੇ, ਡਿੰਪੀ ਢਿੱਲੋਂ ਮਤਲਬ ਜਿੱਤੂ ਆ।
ਗਿੱਦੜਬਾਹੇ 'ਚ ਕੰਮ ਮੁੱਦੇ ਕਿਹੜੇ ਆ ਮੇਨ?
ਹੈ ਜੀ।
ਮੁੱਦੇ ਕਿਹੜੇ ਆ ਮੇਨ ਇੱਥੇ, ਕੰਮ ਕਿਹੜੇ ਹੋਣੇ ਚਾਹੀਦੇ?
ਇਹ ਇੱਕ ਸੀਵਰ ਦਾ ਜੀ ਤੇ ਹਸਪਤਾਲ ਦਾ।
ਅਸੀਂ ਇੱਥੇ ਸੜਕ ਬਣੀ ਸੀ, ਰਾਜਾ ਵੜਿੰਗ ਦਾ ਪੀਏ ਖੁਦ ਆਇਆ ਸੀ। ਅਸੀਂ ਉਹਨਾਂ ਨੂੰ ਕਿਹਾ ਵੀ ਸਾਨੂੰ ਸੜਕ ਦੀ ਸਮੱਸਿਆ ਨਹੀਂ, ਪਹਿਲਾਂ ਸੀਵਰ ਚੱਕ ਦਿਓ, ਫਿਰ ਹੀ ਅਸੀਂ ਪੈਪਾ ਪਾਈ ਅੱਗੇ ਵੀ ਥੋੜ੍ਹਾ ਬਹੁਤਾ ਜਿੱਦਾਂ ਵੀ ਕਰਕੇ। ਇਹਨਾਂ ਨੇ ਸਾਡੀ ਇਸ ਗੱਲ ਜਮਾਂ ਨਹੀਂ ਸੁਣੀ, ਸੜਕ ਬਣਾਈ। ਜਦੋਂ ਇਲੈਕਸ਼ਨ ਹੁੰਦੇ ਉਦੋਂ ਤਾਂ ਮੰਗਣ ਆਉਂਦੇ ਆ ਵੋਟਾਂ, ਜਦੋਂ ਇਲੈਕਸ਼ਨ ਹੋ ਜਾਂਦੇ ਉਦੋਂ ਤਾਂ ਪੁੱਛਦੇ ਹੀ ਨਹੀਂ, ਕੋਈ ਨਹੀਂ ਆਉਂਦਾ ਇੱਥੇ ਵੀ।
ਕੋਈ ਦੁੱਖ ਤਕਲੀਫ ਕੋਈ ਹੋਵੇ, ਕੋਈ ਸਾਡੀ ਜਾ ਕੇ ਸੁਣਾਈ ਨਹੀਂ ਕਰਦਾ ਕੋਈ।
ਸਾਰੇ ਬੇਰੁਜ਼ਗਾਰ ਆ ਹਨਾ, ਸਾਰੇ ਬਾਹਰ ਜਾਈ ਜਾਂਦੇ ਆ। ਜੇ ਇੱਥੇ ਵੀ ਨੌਕਰੀਆਂ ਦੇਵੇ ਸਰਕਾਰ, ਵਧੀਆ ਹੋਵੇ, ਤਾਂ ਵੀਰੇ ਫਿਰ ਕਿਸੇ ਨੂੰ ਬਾਹਰ ਜਾਣ ਦੀ ਕੋਈ ਲੋੜ ਨਹੀਂ ਹੈਗੀ।
ਹੋਰ ਕੀ ਦਿੱਕਤਾਂ ਨੇ ਇਸ ਹਲਕੇ ਦੀਆਂ? ਵੈਸੇ ਤੁਸੀਂ ਬਾਹਰ ਅੰਦਰ ਜਾਂਦੇ ਹੋਵੋਗੇ, ਕੀ ਦੇਖਦੇ ਹੋ, ਕਿਹੜੇ ਕੰਮ ਹੋਣੇ ਚਾਹੀਦੇ ਆ, ਕਿਹੜੇ ਨਹੀਂ ਹੋ ਰਹੇ?
ਗਿੱਦੜ ਵਿੱਚ ਵੀਰੇ ਸਫਾਈ ਨਹੀਂ ਹੈਗੀ, ਥਾਂ ਥਾਂ ਤੇ ਪਸ਼ੂ ਫਿਰਦੇ ਹੈਗੇ ਆ, ਕਿਸੇ ਦੇ ਕੋਈ ਸੱਟ ਵੱਜੀ ਹੁੰਦੀ ਹੈ ਨਾ, ਪਸ਼ੂਆਂ ਕਰਕੇ ਬਹੁਤ ਐਕਸੀਡੈਂਟ ਹੁੰਦੇ ਆ।
ਪਹਿਲਾਂ ਬਾਦਲ ਸਾਹਿਬ ਵੀ ਇੱਥੋਂ ਲੜਦੇ ਰਹੇ ਆ, ਉਸ ਵੇਲੇ ਤੇ ਹੁਣ ਦੇ ਟਾਈਮ 'ਚ ਕੀ ਫਰਕ?
ਬੜਾ ਫਰਕ ਸੀ।
ਉਹ ਮਿਲਦੇ ਜੁਲਦੇ ਸੀ ਤੁਹਾਨੂੰ?
ਉਹ ਬਹੁਤ ਜ਼ਿਆਦਾ।
ਵੇਖੋ ਆ ਅਲੱਗ-ਅਲੱਗ ਆਪਦਾ ਸੁਝਾਅ ਉਹਨਾਂ ਦਾ। ਅਸੀਂ ਵੀ ਸਿਰਫ ਅਸੀਂ ਡਿੰਪੀ ਢਿੱਲੋਂ ਨਾਲ ਹੀ ਹਾਂ, ਅਸੀਂ ਵੀ ਅਕਾਲੀ ਦਲ ਪਰਿਵਾਰ ਨੂੰ ਬਿਲੋਂਗ ਕਰਦੇ ਹਾਂ।
babushahi ਦੇਖ ਰਹੇ ਹੋ ਤੁਸੀਂ। ਪੰਜਾਬ 'ਚ 4 ਸੀਟਾਂ ਤੇ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ 20 ਨਵੰਬਰ ਨੂੰ ਤੇ Gidderbaha ਦੀ ਸੀਟ ਜਿਹੜੀ ਹੈ ਉਹ ਹੌਟ ਸੀਟ ਮੰਨੀ ਜਾ ਰਹੀ ਹੈ। ਇੱਥੋਂ ਦੇ ਜਿਹੜੇ ਲੋਕ ਨੇ ਉਹਨਾਂ ਦਾ ਕੀ ਕਹਿਣਾ ਹੈ, ਕਿੰਨੀ ਕੁ ਦਿਲਚਸਪੀ ਲੈ ਰਹੇ ਨੇ ਇਲੈਕਸ਼ਨਸ ਦੇ ਵਿੱਚ ਤੇ ਕਿਉਂਕਿ ਮੁਕਾਬਲਾ ਜਿਹੜਾ ਹੈਗਾ ਉਹ ਬੇਹੱਦ ਇੰਟਰਸਟਿੰਗ ਹੈ ਇੱਥੇ। ਮਨਪ੍ਰੀਤ ਸਿੰਘ ਬਾਦਲ ਬੀਜੇਪੀ ਤੋਂ ਨੇ, ਡਿੰਪੀ ਢਿੱਲੋਂ ਆਮ ਆਦਮੀ ਪਾਰਟੀ ਤੋਂ ਨੇ, ਅੰਮ੍ਰਿਤਾ ਵੜਿੰਗ ਕਾਂਗਰਸ ਤੋਂ ਨੇ, ਤਾਂ ਬਹੁਤ ਟਫ ਫਾਈਟ ਜਿਹੜੀ ਹੈਗੀ ਹੈ ਦੇਖੀ ਜਾ ਰਹੀ ਹੈ। ਤੇ ਇੱਥੋਂ ਦੇ ਲੋਕ ਜਿਹੜੇ ਨੇ ਉਹ ਕੀ ਸੋਚਦੇ ਨੇ ਸਾਰੇ ਕੈਂਡੀਡੇਟਸ ਬਾਰੇ ਤੇ ਕਿਹੜੇ ਮੁੱਦੇ ਨੇ ਜਿਨ੍ਹਾਂ ਨੂੰ ਲੈ ਕੇ ਇਹ ਲੋਕ ਜਿਹੜੇ ਨੇ ਉਹ ਵੋਟ ਜਦੋਂ ਪਾਉਣ ਜਾਂਦੇ ਨੇ ਤਾਂ ਉਹ ਜ਼ਿਹਨ 'ਚ ਰੱਖਦੇ ਨੇ। ਸੋ ਗੱਲਬਾਤ ਕਰਕੇ ਇਸ ਹਲਕੇ ਦਾ ਹਾਲ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਬਾਬਾ ਜੀ, ਕਿੱਥੋਂ ਆਏ ਹੋ?
ਘਰੋਂ ਆ ਜੀ ਹੁਣ ਤੱਕ ਰਾਂ।
ਅੱਛਾ, ਤੇ ਸਬਜ਼ੀ ਵੇਚਦੇ ਹੋ?
ਹਾਂ ਜੀ, ਸਬਜ਼ੀ ਵੇਚਦੇ ਆ ਜੀ।
ਵੋਟ ਕਿਹਨੂੰ ਪਾ ਰਹੇ ਹੋ?
ਡਿੰਪੀ ਢਿੱਲੋਂ ਨੂੰ ਜੀ।
ਅੱਛਾ, ਤਾਂ ਹੀ ਪੋਸਟਰ ਲਾਇਆ?
ਹਾਂ ਜੀ, ਤਾਂ ਹੀ ਪੋਸਟਰ ਲਾਇਆ।
ਕੀ ਮਾਹੌਲ ਹੈ ਐਤਕੀ ਗਿੱਦੜ ਵਿੱਚ?
ਡਿੰਪੀ ਜਿੱਤੂਗਾ ਜੀ।
ਅੱਛਾ।
ਹਾਂ।
ਬਾਕੀ ਜਿਹੜੀਆਂ ਪਾਰਟੀਆਂ ਮਨਪ੍ਰੀਤ ਬਾਦਲ ਹੈ, ਅੰਮ੍ਰਿਤਾ ਵੜਿੰਗ ਆ, ਉਹਨਾਂ ਨੂੰ ਕਿਵੇਂ ਵੇਖਦੇ ਹੋ?
ਉਹ ਜੀ ਇਹ ਜਿਹੜਾ ਮਨਪ੍ਰੀਤ ਬਾਦਲ ਆ, ਇਹਨੂੰ ਦਾ ਇਹ ਤੀਜੇ ਨੰਬਰ 'ਚ ਆਊਗਾ।
ਅੱਛਾ।
ਤੇ ਥੋੜਾ ਰਾਜਾ ਥੋੜਾ ਜਿਹਾ ਆ ਜਾਊਗਾ ਨਾਲ ਡਿੰਪੀ ਢਿੱਲੋਂ ਦੇ। ਡਿੰਪੀ ਢਿੱਲੋਂ ਮਤਲਬ ਜਿੱਤੂਗਾ।
ਕੰਮ ਕਿਵੇਂ ਵਧੀਆ ਕਰਾਏ ਸੀਗੇ ਕੋਈ ਪਹਿਲਾਂ?
ਵਧੀਆ ਕਰਾਇਆ ਜੀ ਇਹਨੇ ਡਿੰਪੀ ਢਿੱਲੋਂ ਨੇ।
ਨਹੀਂ, ਕੰਮ ਕਦੇ ਮੌਕਾ ਤਾਂ ਮਿਲਿਆ ਨਹੀਂ ਐਮਐਲਏ ਬਣਨ ਦਾ, ਫਿਰ ਕਿਵੇਂ ਕੰਮ ਕਰਾਏ ਸੀਗੇ?
ਕੰਮ ਜੀ ਇਹ ਆਪਦੇ ਕੋਲ ਕੰਮ ਲੋਕਾਂ ਦਾ ਕਾਹ ਕੇ ਕਹਾ ਕੇ ਕਰਾਉਂਦਾ ਰਿਹਾ।
ਹਾਂਜੀ, ਕੋਈ ਜਨਤਾ ਦੇ ਕੰਮ ਕਰਦਾ ਏ ਗਰੀਬ।
ਗਿੱਦੜਬਾਹੇ 'ਚ ਕੰਮ ਮੁੱਦੇ ਕਿਹੜੇ ਆ ਮੇਨ?
ਹਾਂਜੀ,
ਮੁੱਦੇ ਕਿਹੜੇ ਆ ਮੇਨ, ਇੱਥੇ ਕੰਮ ਕਿਹੜੇ ਹੋਣੇ ਚਾਹੀਦੇ ਆ?
ਇਹਦਾ ਇੱਕ ਸੀਵਰ ਦਾ ਜੀ ਤੇ ਹਸਪਤਾਲ ਦਾ ਤੇ ਹੋਰ ਸੀਵਰ ਜਿਹੜਾ ਗਲੀਆਂ ਗੁਲੀਆਂ ਗਰੀਬਾਂ ਦੇ ਉਹਨਾਂ ਦੇ ਇਹ ਕੰਮ ਹੋਣੇ ਚਾਹੀਦੇ ਆ। ਤੇ ਬਾਕੀ ਹੋਰ ਜਿਹੜੇ ਕੋਈ ਰਹਿੰਦੇ ਉਹ ਤਾਂ ਅੱਜ ਦਾ ਸਾਈਡ 'ਤੇ ਗਰੀਬਾਂ ਦੇ ਕੰਮ ਆ ਜਿਹੜੇ, ਉਹਨਾਂ ਦੇ ਕੰਮ ਹੋਣੇ ਚਾਹੀਦੇ ਆ। ਹਾਂਜੀ, ਤੇ ਉਹ ਵੈਸੇ ਕੰਮ ਤਾਂ ਅੱਗੇ ਵੀ ਕਰਦਾ, ਪਰ ਹੁਣ ਵੀ ਜਿੱਤ ਕੇ ਤਾਂ ਉਦੋਂ ਸੌਖਾ ਜੀ ਸਾਨੂੰ ਕੰਮ ਕਰਾਉਣਾ।
ਸੋ ਹੋਰ ਇੱਥੇ ਕੀ ਕੀ ਦਿੱਕਤਾਂ ਨੇ ਇਸ ਹਲਕੇ ਦੀਆਂ ਤੇ ਸਪੈਸ਼ਲੀ ਜਿਹੜੀਆਂ ਕੁੜੀਆਂ ਨੇ ਉਹ ਕਿਵੇਂ ਦੇਖਦੀਆਂ ਨੇ, ਕੀ ਕੀ ਪ੍ਰੋਬਲਮਾਂ ਜਿਹੜੀਆਂ ਹੱਲ ਹੋਣੀਆਂ ਚਾਹੀਦੀਆਂ ਨੇ? ਮੈਮ, ਇੱਥੇ ਤੁਸੀਂ ਕਿੰਨੇ ਸਾਲ ਤੋਂ ਰਹਿ ਰਹੇ ਹੋ?
ਸਰ, ਇੱਥੇ ਸਾਨੂੰ ਹੋ ਗਏ 20 ਸਾਲ ਹੋ ਗਏ ਔਰ ਸਾਡੇ ਨਾ ਇੱਥੇ ਸੀਵਰ ਬਹੁਤ ਜ਼ਿਆਦਾ ਨੀਵੇਂ ਆ, ਸਾਡੇ ਘਰ ਨੀਵੇਂ ਹੋ ਗਏ ਵੀ ਅਸੀਂ ਪ੍ਰਾਈਵੇਟ ਨੌਕਰੀ ਵਾਲੇ ਬਾਰ ਬਾਰ ਘਰ ਤਾਂ ਬਣਾ ਨਹੀਂ ਸਕਦੇ, ਇਸ ਲਈ ਜਿਸ ਸਾਲ ਇਹ ਵੋਟ ਪਈ ਸੀਗੀ, ਅਸੀਂ ਇੱਥੇ ਸੜਕ ਬਣੀ ਸੀ, ਰਾਜਾ ਵੜਿੰਗ ਦਾ ਪੀਏ ਖੁਦ ਆਇਆ ਸੀ, ਅਸੀਂ ਉਹਨਾਂ ਨੂੰ ਕਿਹਾ ਵੀ ਸਾਨੂੰ ਸੜਕ ਦੀ ਸਮੱਸਿਆ ਨਹੀਂ, ਪਹਿਲਾਂ ਸੀਵਰ ਚੱਕ ਦਿਓ, ਫਿਰ ਹੀ ਅਸੀਂ ਪੈਪਾ ਪਾਈ ਅੱਗੇ ਵੀ ਥੋੜ੍ਹਾ ਬਹੁਤਾ ਜਿੱਦਾਂ ਵੀ ਕਰਕੇ। ਇਹਨਾਂ ਨੇ ਸਾਡੀ ਇਸ ਗੱਲ ਜਮਾਂ ਨਹੀਂ ਸੁਣੀ, ਸੜਕ ਬਣਾਈ ਸਭ ਤੋਂ ਪਹਿਲਾਂ ਇੱਥੇ।
ਤੇ ਹੁਣ ਦਿੱਕਤਾਂ ਕੀ ਕੀ ਆ ਰਹੀਆਂ ਨੇ ਘਰ 'ਚ ਤੁਹਾਡੇ? ਪਾਣੀ ਕਿਵੇਂ ਕਿੰਨਾ ਕੁ ਗਾਂਹ ਤੱਕ ਜਾ ਵੜਦਾ?
ਬੈਕ ਮਾਰ ਜਾਂਦਾ ਪਾਣੀ ਜਦੋਂ ਸੀਵਰ ਬਾਰਿਸ਼ ਆ ਜਾ ਰਹੀ ਹੈ, ਕਾਫੀ ਜ਼ਿਆਦਾ ਬੈਕ ਮਾਰ ਜਾਂਦੇ, ਘਰ ਨੀਵੇਂ ਹੋ ਜਾਂਦੇ ਕਾਫੀ ਜ਼ਿਆਦਾ ਅਤੇ ਪਾਣੀ ਅੰਦਰ ਵੜ ਜਾਂਦਾ ਹੈਗਾ। ਫਿਰ ਪ੍ਰਾਈਵੇਟ ਵਾਲੇ ਕੰਮਾਂ ਵਾਲੇ ਘਰੋਂ ਤੋਂ ਕੰਮ 'ਚ ਚਲੇ ਜਾਂਦੇ, ਘਰੇ ਆਉਂਦੇ, ਪਾਣੀ ਦੀ ਕਿੰਨੀ ਸਮੱਸਿਆ ਹੋ ਜਾਂਦੀ ਹੈ ਸਾਨੂੰ ਉਰੇ ਆ ਕੇ ਦਿੱਕਤ।
ਅੱਛਾ, ਇਲੈਕਸ਼ਨਾਂ ਤੋਂ ਬਾਅਦ ਆਉਂਦਾ ਲੀਡਰ ਕੋਈ ਆ ਗਲੀ 'ਚ ਆਇਆ ਕਦੇ?
ਜਦੋਂ ਇਲੈਕਸ਼ਨ ਹੁੰਦੇ ਉਦੋਂ ਤਾਂ ਮੰਗਣ ਆਉਂਦੇ ਆ ਵੋਟਾਂ, ਜਦੋਂ ਇਲੈਕਸ਼ਨ ਹੋ ਜਾਂਦੇ ਉਦੋਂ ਤਾਂ ਪੁੱਛਦੇ ਹੀ ਨਹੀਂ, ਕੋਈ ਨਹੀਂ ਆਉਂਦਾ ਇੱਥੇ ਵੀ। ਕੋਈ ਵੋਟ ਤੋਂ ਬਾਅਦ ਤਾਂ ਸਾਨੂੰ ਕੋਈ ਪੁੱਛਦਾ ਹੀ ਨਹੀਂ ਇੱਥੇ। ਫਿਰ ਅਸੀਂ ਤਾਂ ਬੋਲਣਾ, ਅੱਜ ਸਾਨੂੰ ਗੁੱਸਾ ਆ ਰਿਹਾ ਸੀਗਾ, ਉਹ ਕਹਿੰਦੇ ਤੁਸੀਂ ਗੁੱਸਾ ਨਾ ਕਰੋ, ਸਾਨੂੰ ਗੁੱਸਾ।
ਕੌਣ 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 ਆ ਕੇ ਗਿਆ ਤੁਹਾਨੂੰ ਕਿਹੜੇ ਕਿਹੜੇ ਲੀਡਰ ਮਿਲੇ ਨੇ ਹੁਣ?
ਹੁਣ ਇਹ ਜੋ ਡਿੰਪੀ ਉੱਠਿਆ ਹੈਗਾ ਵੋਟਾਂ 'ਚ, ਉਹ ਤਾਂ ਵੀ ਪਹਿਲੀ ਵਾਰ ਉੱਠਿਆ ਹੁਣ ਝਾੜੂ ਵਾਲੀ ਸਰਕਾਰ, ਜੇ ਉਹ ਬਣੂਗਾ ਕਦੇ ਤਾਂ ਹੀ ਸਾਨੂੰ ਪਤਾ ਲੱਗੂਗਾ ਵੀ ਸਾਡੇ ਕੁਛ ਕਰਨਗੇ ਤਾਂ ਨਹੀਂ ਕਰਨਗੇ। ਤੇ ਇਹ ਰਾਜਾ ਵੜਿੰਗ ਤਾਂ ਬਹੁਤ ਵਾਰ ਬਣ ਚੁੱਕਿਆ ਨਾ, ਹੁਣ ਤਿੰਨ ਵਾਰੀ ਐਮਪੀ ਦੀ ਵੋਟ ਵੀ ਜਿੱਤ ਚੁੱਕਿਆ ਇਹ ਤਾਂ ਵੀ ਬਣ ਚੁੱਕਿਆ।
ਜੀ ਮੈਮ, ਤੁਸੀਂ ਕੀ ਕਹਿਣਾ ਚਾਹੋਗੇ, ਹੋਰ ਇੱਥੇ ਕੀ ਪ੍ਰੋਬਲਮਸ ਨੇ ਬੱਚਿਆਂ ਨੂੰ ਲੈ ਕੇ ਜਾਂ ਜਿਵੇਂ ਫਿਊਚਰ ਇਹਨਾਂ ਦਾ ਹੋਵੇ, ਕੀ ਸੋਚਦੇ ਹੋ, ਕੀ ਲੱਗਦਾ ਵੀ ਧਿਆਨ ਹੀ ਨਹੀਂ ਦੇ ਰਹੇ ਕੋਈ ਵੀ ਤੁਹਾਡੇ ਵੱਲ?
ਸਰ, ਮੈਨੂੰ ਤਾਂ ਜ਼ਿਆਦਾ ਕੁਛ ਨਹੀਂ ਲੱਗਦਾ, ਕਿਉਂਕਿ ਮੇਰੇ ਤੋਂ ਆਪ ਦੋ ਕੁੜੀਆਂ ਹੈਗੀਆਂ, ਪਰ ਮੈਨੂੰ ਇਹਨਾਂ ਦੇ ਬਾਰੇ ਕੋਈ ਵੀ ਸੁਵਿਧਾ ਹਾਲੇ ਤੋੜੀ ਮਿਲੀ ਨਹੀਂ ਹੈ। ਜਿਹੜੇ ਮੈਂ ਕਹਾਂ ਵੀ ਹਾਂ ਉਹਨੇ ਮੇਰੀ ਸੁਵਿਧਾ ਕਰਾਈ ਹੈ, ਜੇ ਮੇਰੀ ਕੁੜੀਆਂ ਵਾਲੇ ਕੁਛ ਕਰਾਇਆ, ਅਤੇ ਮੈਨੂੰ ਕੁਛ ਵੀ ਇਹੋ ਜਿਹੇ ਸੁੱਖ ਨਹੀਂ ਮਿਲਿਆ। ਮਤਲਬ ਪੰਜਾਬ 'ਚ ਮੈਨੂੰ ਕਦੇ ਵੀ ਉਹ ਸੁੱਖ ਨਹੀਂ ਮਿਲਿਆ ਵੀ ਜਿਹੜਾ ਮੈਂ ਕਹਾਂ ਵੀ ਆਹ ਚੀਜ਼ ਹੈਗੀ ਹੈ Gidderbaha 'ਚ।
ਤੁਸੀਂ ਸੁਣਦੇ ਹੋ ਕਿ ਸਾਰੇ ਕਹਿੰਦੇ ਕਿ ਪੰਜਾਬ ਬੜਾ ਖੁਸ਼ਹਾਲ ਹੈ, ਅਸੀਂ ਖੁਸ਼ਹਾਲ ਬਣਾ ਰਹੇ ਹਾਂ, ਤੁਹਾਨੂੰ ਲੱਗ ਰਿਹਾ ਵੀ ਉਹ ਹੋਊਗਾ?
ਪਰ ਮੈਨੂੰ ਤਾਂ ਸਰ ਲੱਗ ਰਿਹਾ, ਕਿਉਂਕਿ ਜਿਸ ਹਿਸਾਬ ਨਾਲ ਅੱਜ ਕੱਲ੍ਹ ਚੱਲ ਰਿਹਾ ਨਾ ਅਤੇ ਨਸ਼ੇ ਪੱਤੇ 'ਚ, ਮੈਨੂੰ ਨਹੀਂ ਲੱਗਦਾ ਅੱਗੇ ਜਾ ਕੇ ਪੰਜਾਬ ਖੁਸ਼ ਰਹੂਗਾ।
ਪਹਿਲਾਂ ਤਾਂ ਨਸ਼ਾ ਪਤਾ ਬੰਦ ਕਰਾਉਣਾ ਚਾਹੀਦਾ ਸਰ, ਫਿਰ ਜਿਹੜੀ ਕੁੜੀਆਂ
ਇਸ ਏਰੀਏ 'ਚ ਵੀ ਕਾਫੀ ਨਸ਼ਾ ਜੀ?
ਹਾਂਜੀ, ਬਹੁਤ ਜ਼ਿਆਦਾ। ਸਾਡੇ ਤਾਂ ਸਰ ਦੇਖੋ ਪਲਾਟ ਹੈਗੇ ਜ਼ਿਆਦਾ ਜ਼ਿਆਦਾ, ਸਾਡੇ ਪਲਾਟਾਂ ਦੇ ਪਿੱਛੇ ਆ ਕੇ ਨਾ ਮੁੰਡੇ ਨਸ਼ੇ ਕਰਕੇ ਜਾਂਦੇ ਆ। ਜਿਵੇਂ ਆਹ ਪਲਾਟ ਹੋ ਗਿਆ, ਉਹ ਪਲਾਟ ਹੋ ਗਿਆ, ਪਿੱਛੇ ਬਹਿ ਬਹਿ ਕੇ ਨਸ਼ੇ ਕਰਦੇ ਆ। ਹੁਣ ਤਾਂ ਫਿਰ ਸਰ ਸਾਡੇ ਦੋ ਤਿੰਨ ਘਰ ਹੈਗੇ ਆ, ਫਿਰ ਸਾਨੂੰ ਤਾਂ ਖਤਰਾ ਹੈਗਾ ਹੀ ਹੈ। ਤੇ ਸਰ ਅਸੀਂ ਇਹੀ ਕਹਿੰਦੇ ਹਾਂ ਬਸ ਜੇ ਤਾਂ ਗੇਟ ਲਵਾ ਦਿਓ ਗਲੀ 'ਚ ਜਾਂ ਕੈਮਰੇ, ਦੋ ਚਾਰ ਕੈਮਰੇ ਲਵਾ ਦਿਓ। ਕੱਲ੍ਹ ਨੂੰ ਕੁਛ ਹੋ ਗਿਆ ਫਿਰ ਸਰ ਅਸੀਂ ਕਿੱਥੋਂ ਬੈਠਾਂਗੇ? ਅਸੀਂ ਤਾਂ ਆਪ ਕਿਰਾਏ 'ਤੇ ਬੈਠੇ ਹਾਂ। ਤੇ ਮੈਨੂੰ ਲੱਗਦਾ ਸਾਡੇ ਵਾਸਤੇ ਕੋਈ ਸੁਵਿਧਾ ਸੁਵਿਧਾ ਹੋਈ ਹੈ? ਸਾਡੇ ਕੋਈ ਗ੍ਰਾਂਟ ਨਹੀਂ ਨਿਕਲੇ, ਨਾ ਕੁੜੀ ਬਾਰੇ ਮੈਨੂੰ ਕੁਛ ਮਿਲੇ, ਦੋਵੇਂ ਕੁੜੀਆਂ ਬਾਰੇ ਮੈਨੂੰ ਜਮਾਂ ਹੀ ਕੁਛ ਨਹੀਂ ਮਿਲਿਆ। ਜਿਹੜਾ ਕਰੀ ਜਾਂਦੇ ਹਾਂ ਅਸੀਂ ਆਪ ਕਰੀ ਜਾਂਦੇ ਹਾਂ, ਦਿਹਾੜੀ ਦੱਪਾ ਕਰਦੇ ਹਾਂ ਅਤੇ ਦਿਹਾੜੀ ਦੱਪੇ 'ਚ ਹੀ ਰਹਿ ਜਾਂਦੇ ਅਸੀਂ। ਅਤੇ ਮੈਨੂੰ ਨਹੀਂ ਲੱਗਦਾ ਅੱਗੇ ਅਸੀਂ ਕੁੜੀਆਂ ਵਾਸਤੇ ਕੁਛ ਕਰ ਸਕਦੇ ਹਾਂ।
ਹਾਂਜੀ, ਬੇਬੇ ਜੀ ਕੀ ਨਾਮ?
ਮੇਰਾ ਨਾਂ ਜੀ ਵਿੰਦਰ ਹੈ।
ਕਿੰਨੀ ਉਮਰ ਹੈ ਜੀ?
ਹੋ ਗਈ ਹੁਣ ਤਾਂ ਸੁੱਖ ਨਾਲ 50 ਸਾਲ ਤੋਂ ਥੋੜ੍ਹੀ ਜਿਹੀ ਘੱਟ ਹੋਣੀ ਕਿਤੇ।
ਅੱਛਾ, ਤੇ ਜੇ
ਨਾ ਤਾਂ ਜੀ ਸਾਡੀ, ਮੇਰੀ ਗੱਲ, ਦੋਨਾਂ ਜੀਆਂ ਦੀ ਸਾਡੀ ਪਿਲਛਣ ਬਣਾਈ ਆ ਸਾਡੀ ਕਿਸੇ ਨੇ, ਇੰਨਾ ਚਿਰ ਹੋ ਗਿਆ ਬਿਲਡਿੰਗ ਜੀ ਨਹੀਂ ਜੀ ਬਣਦੇ ਨੂੰ, ਠੀਕ ਹੈ। ਤੇ ਸਾਨੂੰ ਕਹਿੰਦੇ ਤੁਹਾਡੀਆਂ ਤਾਂ ਉਮਰਾਂ ਹੀ ਨਹੀਂ, ਉਮਰਾਂ ਕਿਉਂ? ਜਦੋਂ ਸਿਵਿਆਂ 'ਚ ਜਾਵੜੇ ਸਾਡੀਆਂ ਉਮਰਾਂ ਉਦੋਂ ਹੋਣਗੀਆਂ। ਨਿੱਕਾ ਨਿੱਕਾ ਭੋਰਾ ਭੋਰਾ ਬੱਚੀਆਂ ਦੀਆਂ ਵੀ ਬੰਨੀਆਂ ਹੋਈਆਂ ਪਿਲਛਣਾਂ, ਤੇ ਸਾਡੇ ਵਰਗਿਆਂ ਦੇ ਹੁੰਦੇ ਵੀ ਉਹੀ ਗੱਲ ਆ, ਧੌਲੇ ਝਾਟੇ ਸਾਡੇ ਸਿਰ 'ਤੇ ਆ ਗਏ, ਠੀਕ ਹੈ ਨਾ। ਤੇ ਸਾਡੀ ਕੋਈ ਨਹੀਂ ਕੋਈ ਇਸ ਗਲੀ ਦੇ ਵਿੱਚ ਕੋਈ ਸਾਡੀ ਸੁਣਾਈ ਨਹੀਂ ਗੀ।
ਤੇ ਜਿਵੇਂ ਲੀਡਰ ਤੁਹਾਨੂੰ ਆ ਰਹੇ ਨੇ ਇੱਥੇ ਵੋਟਾਂ ਮੰਗਣ, ਸਾਰੇ ਆ ਕੇ ਵੋਟਾਂ ਮੰਗੇ ਕਿ ਹਜੇ ਅੱਧੇ ਆਏ?
ਹਾਂਜੀ ਹਾਂਜੀ, ਸਾਰੇ ਹੀ ਆਈ ਜਾਂਦੇ ਆ।
ਅੱਛਾ, ਲੱਗਦਾ ਵੀ ਵੋਟਾਂ ਤੋਂ ਬਾਅਦ ਗੇੜਾ ਮਾਰਨਗੇ ਜਾਂ ਹੁਣ ਹੁਣ ਹੀ ਮਾਰ ਰਹੇ?
ਹਾਂਜੀ ਹਾਂਜੀ। ਨਹੀਂ, ਕੋਈ ਮਾਰਦੇ ਨਹੀਂ ਜੀ। ਕੋਈ ਦੁੱਖ ਤਕਲੀਫ ਕੋਈ ਹੋਵੇ, ਕੋਈ ਸਾਡੀ ਜਾ ਕੇ ਸੁਣਾਈ ਨਹੀਂ ਕਰਦਾ ਕੋਈ ਜਾ ਕੇ।
ਉਸ ਤੋਂ ਬਾਅਦ 5 ਸਾਲ ਧੱਕੇ ਖਾਂਦੇ ਹੋ।
ਖਾਨੇ ਜੀ ਧੱਕੇ। ਆ ਮੁੰਡੇ ਨੇ ਸਾਡੇ ਝੂਠਾ ਇਲਜ਼ਾਮ ਲਾਤਾ ਸੀ ਇਸ ਸਾਹਮਣੇ ਘਰ ਆਇਆ ਨੇ, ਠੀਕ ਆ। ਇਸੇ ਭੋਲੇ ਮਸੀਹ ਵਰਗੇ ਸਾਡੀ ਜੇ ਕੋਈ ਸੁਣਾਈ ਨਹੀਂ ਕੀਤੀ ਕਿਸੇ ਨੇ ਜਾ ਕੇ। ਕੀ ਗੱਲ, ਨਾਲੇ ਬਿਨਾਂ ਗੁਨਾਹ ਅਸੀਂ। ਮੈਂ ਕਿਹਾ ਭਾਈ ਭੋਲੇ ਨੂੰ, ਮੈਂ ਕਿਹਾ ਮੇਰਾ ਘਰ ਕਿਵੇਂ ਤੈਨੂੰ ਦਿਸ ਗਿਆ ਬਈ?
ਠੀਕ ਹੈ।
ਉਹਦੇ ਦਿਨ ਮੈਨੂੰ ਘਰ ਦਿਸਿਆ।
ਮੈਮ, ਤੁਸੀਂ ਕੀ ਕਹਿਣਾ ਚਾਹੋਗੇ, ਕੀ ਇਸ਼ੂਜ਼ ਨੇ ਜਿਹੜੇ ਤੁਹਾਨੂੰ ਲੱਗਦਾ ਵੀ ਜਿਨ੍ਹਾਂ ਵੱਲ ਧਿਆਨ ਨਹੀਂ ਦੇ ਰਿਹਾ ਕੋਈ?
ਵੀਰੇ, ਇਸ਼ੂ ਸਾਰੇ ਹੀ ਆ। ਪਹਿਲਾਂ ਤਾਂ ਨਸ਼ਾ ਹੈ ਸਭ ਤੋਂ ਪਹਿਲਾਂ ਤਾਂ ਵੀ ਨਸ਼ੇ ਦਾ ਬਹੁਤ ਇੱਥੇ ਪੰਜਾਬ ਦੇ ਵਿੱਚ ਹੈਗਾ।
ਜੀ।
ਤੇ ਇੱਕ ਵੀ ਸਾਰੇ ਬੇਰੁਜ਼ਗਾਰ ਆ ਹਨਾ, ਸਾਰੇ ਬਾਹਰ ਜਾਈ ਜਾਂਦੇ ਆ। ਜੇ ਇੱਥੇ ਵੀ ਨੌਕਰੀਆਂ ਦੇਵੇ ਸਰਕਾਰ, ਵਧੀਆ ਹੋਵੇ, ਤਾਂ ਵੀਰੇ ਫਿਰ ਕਿਸੇ ਨੂੰ ਬਾਹਰ ਜਾਣ ਦੀ ਕੋਈ ਲੋੜ ਨਹੀਂ ਹੈਗੀ।
ਪਰ ਜਿਵੇਂ ਦਾਅਵੇ ਕਰਦੇ ਆ ਵੀ ਅਸੀਂ ਇੰਨੇ ਸਾਲਾਂ ਤੋਂ ਆਹ ਕਰਵਾਤਾ, ਅਸੀਂ ਇੰਨਾ ਕੁਛ ਕਰਵਾਤਾ, ਸੋਚ ਹੀ ਨਹੀਂ ਸਕਦੇ ਸੀ ਗਿੱਦੜਬਾਹੇ ਦੇ ਲੋਕ। ਮਨਪ੍ਰੀਤ ਬਾਦਲ ਕਹਿੰਦੇ ਆ, ਵੜਿੰਗ ਸਾਹਿਬ ਆਪਦੀਆਂ ਗੱਲਾਂ ਕਰਦੇ ਆ। ਤੁਸੀਂ ਇੰਨੇ ਸਾਲਾਂ ਤੋਂ ਰਹਿ ਰਹੇ ਹੋ, ਲੱਗਦਾ ਵੀ ਕੁਛ ਹੋਇਆ ਜਾਂ ਗੱਲ ਉੱਥੇ ਹੀ ਪਈ ਹੈ?
ਵੀਰੇ ਨਹੀਂ, ਕੁਛ ਤਾਂ ਹੋਇਆ ਪਰ ਕੁਛ ਉੱਥੇ ਹੀ ਪਈ ਆ। ਹੁਣ ਸਾਰੇ ਹੀ ਆਉਂਦੇ ਆ, ਬਾਅਦ ਚ ਕੋਈ ਨਹੀਂ ਆਉਂਦਾ। ਜੋ ਵੋਟਾਂ ਪੈ ਜਾਂਦੀਆਂ ਨਾ, ਉਦੋਂ ਕੋਈ ਨਹੀਂ ਆਉਂਦਾ ਹੈਗਾ।
ਠੀਕ ਹੈ
ਹਾਂਜੀ।
ਜੀ। ਕੀ ਨਾਮ ਹੈ ਜੀ ਤੁਹਾਡਾ?
ਮਨਦੀਪ ਕੌਰ ਹੈ ਜੀ ਮੇਰਾ ਨਾਮ।
ਅੱਛਾ, ਕੀ ਕੀ ਤੁਹਾਨੂੰ ਦਿੱਕਤਾਂ ਆ ਰਹੀਆਂ ਨੇ ਇੱਥੇ ਤੁਸੀਂ ਰਹਿ ਰਹੇ ਹੋ?
ਇਹ ਵਾਟਰ ਵਰਕਸ ਦੀ ਪੈਪ ਵੀਰੇ ਟੁੱਟੀ ਹੋਈ ਹੈ ਅਤੇ ਗੰਦਾ ਪਾਣੀ ਆਉਂਦਾ ਵੀਰੇ ਸਾਡੇ। ਸੀਵਰੇਜ ਦਾ ਪਾਣੀ ਮਿਕਸ ਹੋ ਜਾਂਦਾ ਵਿੱਚ ਅਤੇ ਇੱਕ ਸੀਵਰੇਜ ਆਪਣੇ ਢੱਕਣ ਖੁੱਲ੍ਹੇ ਪਏ ਆ, ਇਹ ਲਾਉਣ ਵਾਲੇ ਹੈ।
ਬਸ ਪਾਣੀ ਦੀ ਦਿੱਕਤ ਹੀ ਹੈ ਸਾਨੂੰ, ਸਾਡੇ 12 'ਚ ਖੜ੍ਹ ਜਾਂਦਾ ਆ ਕੇ ਅਤੇ ਵੀ ਸਾਡੀ ਸੁਣਵਾਈ ਨਹੀਂ ਹੁੰਦੀ। ਕਿੰਨਾ ਚਿਰ ਹੋ ਗਿਆ ਕਹਿੰਦਿਆਂ ਨੂੰ, ਅਤੇ ਅਸੀਂ ਗਏ ਸੀਗੇ ਆਪਣੇ ਦਫ਼ਤਰ 'ਚ ਵੀ, ਉੱਥੇ ਕਹਿੰਦੇ ਵੀ ਪੈਸੇ ਲੱਗਣਗੇ, ਅਤੇ ਪੈਸੇ ਇੰਨੇ ਵੀਰੇ ਸਾਡੇ ਕੋਲ ਕਿੱਥੇ ਹੈ ਨਾ। ਅਤੇ ਤਾਂ ਹੀ ਅਸੀਂ ਮੈਂ ਭੈਣ ਜੀ ਨੂੰ ਕਿਹਾ ਵੀ ਸਾਡਾ ਇਹ ਕੰਮ ਕਰਕੇ ਦਿਓ, ਕਹਿੰਦੇ ਜ਼ਰੂਰ ਕਰਕੇ ਦੇਵਾਂਗੇ। ਦੇਖੋ ਹੁਣ ਕਰਦੇ ਕਿ ਨਹੀਂ ਕਰਦੇ।
ਅੰਮ੍ਰਿਤਾ ਵੜਿੰਗ ਨੂੰ ਕਿਹਾ ਜੀ?
ਹਾਂਜੀ, ਅੰਮ੍ਰਿਤਾ ਵੜਿੰਗ ਜੀ ਨੂੰ।
ਕੋਈ ਹੋਰ ਆਇਆ ਲੀਡਰ ਇੱਥੇ?
ਨਹੀਂ ਜੀ ਸਰ, ਮੈਂ ਹੁੰਦੀ ਨਹੀਂ ਘਰੇ ਜੀ, ਮੈਂ ਬਾਹਰ ਹੁੰਦੀ ਹਾਂ ਜੀ।
ਅੱਛਾ। ਤੇ ਹੋਰ ਕੀ ਦਿੱਕਤਾਂ ਨੇ ਇਸ ਹਲਕੇ ਦੀਆਂ?
ਹਾਂਜੀ।
ਵੈਸੇ ਤੁਸੀਂ ਬਾਹਰ ਅੰਦਰ ਜਾਂਦੇ ਹੋਵੋਗੇ, ਕੀ ਦੇਖਦੇ ਹੋ, ਕਿਹੜੇ ਕੰਮ ਹੋਣੇ ਚਾਹੀਦੇ ਆ, ਕਿਹੜੇ ਨਹੀਂ ਹੋ ਰਹੇ?
ਗਿੱਦੜ ਵਿੱਚ ਵੀਰੇ ਸਫਾਈ ਨਹੀਂ ਹੈਗੀ, ਥਾਂ ਥਾਂ 'ਤੇ ਪਸ਼ੂ ਫਿਰਦੇ ਹੈਗੇ ਆ, ਕਿਸੇ ਦੇ ਕੋਈ ਸੱਟ ਵੱਜੀ ਹੁੰਦੀ ਹੈ ਨਾ, ਪਸ਼ੂਆਂ ਕਰਕੇ ਬਹੁਤ ਐਕਸੀਡੈਂਟ ਹੁੰਦੇ ਆ।
ਅੱਛਾ।
ਪਸ਼ੂਆਂ ਦਾ ਕੋਈ ਹੱਲ ਹੋਣਾ ਚਾਹੀਦਾ ਇੱਕ ਤਾਂ, ਇੱਕ ਪੜ੍ਹੇ ਲਿਖਿਆਂ ਨੂੰ ਨੌਕਰੀ ਚਾਹੀਦੀ ਹੈ। ਪੜ੍ਹ ਲਿਖ ਕੇ ਅਸੀਂ ਐਂ ਧੱਕੇ ਖਾਂਦੇ ਫਿਰਦੇ ਵੀਰੇ, ਪਹਿਲਾਂ ਤਾਂ ਨੌਕਰੀ ਹੋਣੀ ਚਾਹੀਦੀ ਹੈ ਸਾਡੇ ਵਰਗਿਆਂ ਨੂੰ, ਜਿਹੜੇ ਇੰਨਾ ਇੰਨਾ ਪੜ੍ਹ ਲਿਖ ਕੇ ਤੁਰੇ ਫਿਰਦੇ ਆ।
ਪਰ ਨੌਕਰੀ ਬਾਰੇ ਤਾਂ ਭਗਵੰਤ ਮਾਨ ਸਰਕਾਰ ਉਹ ਕਹਿ ਰਹੇ ਨੇ, ਦਾਅਵੇ ਕਰਦੇ ਨੇ ਅਸੀਂ ਸਭ ਤੋਂ ਵੱਧ ਨੌਕਰੀ ਦਿੱਤੀਆਂ, ਤੁਹਾਡੇ ਇੱਥੇ ਤੋਂ ਅਸਰ ਦਿਖਿਆ ਕੋਈ ਨੌਕਰੀ?
ਕੁਛ ਨਹੀਂ ਵੀਰੇ, ਆ ਦੇਖੀ ਜਾਂਦੇ ਆ, ਤੁਸੀਂ ਬੈਠੇ ਹੀ ਆ, ਕੋਈ 1000 ਰੁਪਈਆ ਨਹੀਂ ਪਾਇਆ। ਕਹਿੰਦੇ ਸੀਗੇ ਝਾੜੂ ਵਾਲੇ, ਕਹਿੰਦੇ 1000 ਰੁਪਈਆ ਪਾਵਾਂਗੇ, ਨਾ ਉਹ ਪਾਇਆ ਹਜੇ ਤੱਕ, ਕੁਛ ਨਹੀਂ ਆਇਆ ਹਜੇ ਤੱਕ ਵੀਰੇ।
ਜੀ, ਤੁਸੀਂ ਦੱਸੋ ਜੀ, 1000 ਰੁਪਇਆ ਦਾ ਜਿਹੜਾ ਉਹ ਵੋਟਾਂ ਲੈਣ ਵੇਲੇ ਬਹੁਤ ਉਸ ਦਾ ਰੌਲਾ ਪਾਇਆ ਸੀਗਾ, ਹੁਣ ਲੱਗਦਾ ਵੀ ਤੁਸੀਂ ਠੱਗੇ ਠੱਗੇ ਮਹਿਸੂਸ ਕਰ ਰਹੇ ਹੋ ਜਾਂ ਉਮੀਦ ਆ ਵੀ ਅਜੇ ਸਰਕਾਰ ਦਾ ਟਾਈਮ ਰਹਿੰਦਾ ਆ ਜਾਊਗਾ?
ਨਹੀਂ ਆਉਂਦਾ ਜੀ, ਨਹੀਂ ਆਉਂਦਾ ਜੀ।
ਨਹੀਂ ਆਉਂਦਾ, ਉਹਨੇ ਕਾਹਦਾ ਪਾਉਣੇ ਆ?
ਉਮੀਦ ਛੱਡ।
ਮੇਜ਼ ਛੱਡਤੀ ਅਸੀਂ। ਸਾਨੂੰ ਵਾਅਦੇ ਕੀਤੇ ਸੀਗੇ ਵੀ ਅਸੀਂ ਹਜ਼ਾਰ ਹਜ਼ਾਰ ਪਾਵਾਂਗੇ ਔਰਤਾਂ ਨੂੰ, ਪਰ ਨਹੀਂ ਮਿਲਿਆ ਸਾਨੂੰ।
ਪਰ ਉਹ ਕਹਿੰਦੇ ਨੇ ਹੋਰ ਬਥੇਰੇ ਵਾਅਦੇ, ਅਸੀਂ ਪੂਰੇ ਬਿਜਲੀ ਅਸੀਂ ਮੁਫਤ ਕਰਤੀ, ਜ਼ੀਰੋ ਬਿੱਲ ਆ ਰਹੇ ਨੇ।
ਬਾਦਲ ਨੇ ਵੀ ਕੀਤੀ ਸੀ ਪਹਿਲਾਂ।
ਨਹੀਂ ਜੀ, ਉਹ ਤਾਂ ਪਹਿਲਾਂ ਹੀ ਸੀਗੀ, ਕੋਈ ਕੁਛ ਨਹੀਂ ਵਾਅਦਾ ਸਾਨੂੰ, ਕੋਈ ਵੀ ਨਹੀਂ ਇਹਦੇ ਤੇ ਆਸ।
ਸਕੂਲ ਉਹ ਕਹਿੰਦੇ ਅਸੀਂ ਸਰਕਾਰੀ ਵਧੀਆ ਬਣਾ ਦੇ, ਤੁਸੀਂ ਤੁਹਾਡੇ ਬੱਚੇ ਸਰਕਾਰੀ ਸਕੂਲ 'ਚ ਪੜ੍ਹ ਰਹੇ ਆ?
ਹਾਂਜੀ, ਸਰਕਾਰੀ 'ਚ ਮੇਰੀ ਬੇਟੀ ਪੜ੍ਹਦੀ ਹੈ।
ਪਿਆ ਫਰਕ ਲੱਗਿਆ ਪੜ੍ਹਾਈ ਦਾ? ਉਹ ਦੱਸਦੇ ਹੋਣਗੇ ਕਿਵੇਂ ਦੇ ਸਕੂਲ ਨੇ ਹੁਣ।
ਪੜ੍ਹਾਈ ਦਾ ਤਾਂ ਕੋਈ ਫਰਕ ਨਹੀਂ ਜੀ, ਸਾਨੂੰ ਤਾਂ ਕੁਛ ਨਹੀਂ ਲੱਗਦਾ ਗਾ।
ਉਹ ਕਹਿੰਦੇ ਵੀ ਦਿੱਲੀ ਵਰਗੇ ਸਕੂਲ ਹੋ ਗਏ ਪੰਜਾਬ 'ਚ।
ਨਹੀਂ ਜੀ, ਕੁਛ ਨਹੀਂ ਹੋਇਆ ਗਾ। ਹਾਂਜੀ, ਗਰੀਬਾਂ ਨੂੰ ਤਾਂ ਉਹੀ ਆ, ਅਸੀਂ ਤਾਂ ਗਰੀਬ ਬੰਦੇ ਆ, ਉਹੀ ਸਾਡਾ ਤਾਂ ਚੱਲੀ ਜਾਂਦਾ, ਕੋਈ ਸਾਨੂੰ ਹੈ ਨਹੀਂ ਗਾ ਜੀ। ਹਾਂਜੀ।
ਤੁਸੀਂ ਦੱਸੋ ਜੀ, ਜਿਹੜੇ 1000 ਰੁਪਏ ਦੀ ਗੱਲ ਕਰਦੇ ਸੀਗੇ, ਕੀ ਲੱਗਦਾ ਵੀ ਉਹ ਕਿਉਂ ਕਿਹਾ ਗਿਆ, ਇੱਕ ਬੀਬੀਆਂ ਦੀ ਵੋਟ ਲੈਣ ਵਾਸਤੇ ਸਿਰਫ ਕਿ ਉਹ ਗੱਲ?
ਕੀ ਵੋਟ ਲੈਣ ਵਾਸਤੇ ਕਿਹਾ, ਹੋਰ ਕੀ ਹੈ? ਤੇ ਨਾ ਹੀ 2500 ਕਿਹੜਾ ਪੈਨਸ਼ਨ ਕੀਤੀ ਹੈ, 1500 ਆਉਂਦੀ ਹੈ ਹੋਰ।
ਤੇ ਅਕਾਲੀਆਂ ਦੀ ਸਰਕਾਰ ਰਹੀ ਹੈ 10 ਸਾਲ, ਉਹਨਾਂ ਦਾ ਟਾਈਮ ਕਿਵੇਂ ਸੀ? ਉਹ ਬਾਦਲ ਸਾਹਿਬ ਆਪ ਇੱਥੋਂ ਲੜਦੇ ਰਹੇ ਆ।
ਤੇ ਹੋਰ, ਤੇ ਉਹਨਾਂ ਤਾਂ ਆਉਂਦੀ ਸੀ ਪੈਨਸ਼ਨ, ਫਿਰ ਵਧੀਆ ਆਉਂਦੀ, 750 ਉਹਦੇ ਘਰ ਤੇ 500 ਕਰਦੀ, ਫਿਰ 750 ਕੀਤੀ ਤੇ ਫਿਰ ਕੈਪਟਨ ਨੇ ਕੀਤੀ 1500 ਰੁਪਈਆ ਹੀ। ਉਹ ਜਦੋਂ ਬਣਿਆ ਉਹਦੇ ਕਰਤੀ ਤੇ 2.5 ਸਾਲ ਹੋ ਗਏ, ਅਜੇ ਤੱਕ ਨਹੀਂ ਕੀਤੀ।
ਬਾਦਲ ਸਾਹਿਬ ਦੀ ਰੀਸ ਕੋਈ ਕਰ ਹੀ ਨਹੀਂ ਸਕਦਾ। ਨਹੀਂ, ਮੈਂ ਤਾਂ ਕੁਝ ਨਹੀਂ ਬੋਲਣਾ, ਪਰ ਬਾਦਲ ਸਾਹਿਬ ਦੀ ਰੀਸ ਨਹੀਂ ਕੋਈ ਕਰ ਸਕਦਾ ਜਿੰਨੀ ਬਾਦਲ ਸਾਹਿਬ ਨੇ ਸਕੀਮਾਂ ਦਿੱਤੀਆਂ।
ਨਹੀਂ ਤੇ ਹੁਣ ਮਨਪ੍ਰੀਤ ਬਾਦਲ ਲੜ ਰਹੇ ਨੇ, ਉਹਨਾਂ ਨੂੰ ਬਰਾਬਰ ਦੇਖਦੇ?
ਨਹੀਂ ਜਾਣਦੇ ਨਾ ਉਹਦੇ ਬਾਰੇ ਕੁਝ ਨਹੀਂ ਜਾਣਦੇ ਸੀ ਤਾਂ।
ਉਹ ਤਾਂ ਜੀ ਠੀਕ ਕੋਲੇ ਉਹ ਹੀ ਜਾਣ ਦੂੰਗਾ। ਨਹੀਂ, ਮੈਂ ਤਾਂ ਬਾਹਲੀ ਗੱਲ ਨਹੀਂ ਕਰਨੀ ਜਾਂਦਾ, ਰਹਿਣ ਦੇ।
ਬੀਜੇਪੀ ਬਾਰੇ ਕੀ ਕਹਿਣਾ ਚਾਹੋ?
ਮੈਂ ਤਾਂ ਕੁਝ ਨਹੀਂ ਕਿਸੇ ਬਾਰੇ ਕਹਿੰਦਾ, ਆਪਾਂ ਸਿੱਧੀ ਗੱਲ ਆ, ਵੋਟ ਹੈਗੀ ਆਪਣੀ, ਚੁੱਪ ਕਰਕੇ ਪਾ ਦਿਆਂਗੇ। ਨਹੀਂ ਕਹਿੰਦੇ ਕਈ ਕਹਿੰਦੇ ਆਪਾਂ ਗਰੀਬ ਬੰਦੇ ਆ, ਕਿਉਂ ਦੂਜੀ ਨੂੰ ਪਾਈਏ ਕਿਸੇ ਨਾਲ, ਚੁੱਪ ਕਰਕੇ ਪਾਇਆ ਆਵਾਂਗੇ। ਕਿਉਂ ਜੀ?
ਲੱਗਦਾ ਵੀ ਮੁੱਦਿਆਂ ਨੂੰ ਵੇਖ ਕੇ ਵੋਟ ਪਾਉਂਗੇ?
ਜੇ ਹਾਂ, ਪਹਿਲਾਂ ਸੀਗਾ, ਵੀ ਹੁਣ ਇਹ ਪੰਜ ਜੀ ਆਈ ਕਰਦੇ ਤੇ ਮੈਨੂੰ ਐ ਨਹੀਂ ਪਤਾ ਮੇਰੇ ਬੇਟੇ ਕਿੱਧਰ ਪਾਉਣਗੇ ਤੇ ਮੈਂ ਕਿੱਧਰ ਪਾਉਂਗਾ, ਮੈਂ ਹੀ ਕਿਹਾ।
ਪਰ ਇਹ ਕੈਂਡੀਡੇਟ ਬੜੇ ਅਮੀਰ ਆ ਤੁਹਾਡੇ ਹਲਕੇ ਦੇ, ਉਹ ਕਹਿੰਦੇ ਨੇ ਵੀ ਅਸੀਂ ਲੋਕਾਂ ਦਾ ਇਹ ਮੰਨਣਾ ਵੀ ਕੈਂਡੀਡੇਟ ਪੈਸੇ ਦੇ ਦੇ ਕੇ ਵੋਟਾਂ ਆਪਦੇ ਵੱਲ ਕਰ ਲੈਣ।
ਹੈਂ?
ਕੈਂਡੀਡੇਟ ਇੰਨੇ ਅਮੀਰ ਨੇ, ਉਹ ਕਹਿੰਦੇ ਪੈਸੇ ਦੇ ਦੇ ਕੇ ਵੋਟਾਂ ਆਪਦੇ ਵੱਲ ਕਰ ਲੈਣ।
ਨਹੀਂ ਜੀ, ਜਿਹੜਾ ਬੰਦਾ ਖੜਾ ਨਹੀਂ ਜੀ, ਭਲਾ ਅਕਾਲੀਆਂ ਨਾਲ ਖੜਾ, ਭਲਾ ਆਮ ਨਾਲ ਖੜਾ, ਜਿਹੜਾ ਬੰਦਾ ਖੜਾ ਮੁੱਢ ਤੋਂ ਹੀ, ਉਹ ਤਾਂ ਉੱਧਰ ਜੋ ਭਲਾ ਜਿੱਤਣ ਭਲਾ ਹਾਰਨ, ਇਹ ਨਹੀਂ ਵੀ
ਪੈਸੇ ਦਾ ਜਾਂ ਸ਼ਰਾਬ ਦਾ ਲਾਲਚ ਨਹੀਂ ਕੁਛ ਕਰ।
ਕੋਈ ਜਿਹੜੇ ਨੇ ਸ਼ਰਾਬ ਨਹੀਂ ਪੀਣੀ, ਲਾਗ ਨਹੀਂ ਪੀਣੀ, ਉਹ ਕੋਈ ਲਾਲਚ ਨਹੀਂ, ਜਿਹਨੇ ਪਾਉਣੀ ਤਾਂ ਪਾਉਣੀ ਇੱਕ ਥਾਂ।
30 ਕਿਲੋ ਕਣਕ ਮਿਲਦੀ ਹੈ, ਕਿਰਾਇਆ ਭਾੜਾ ਤੇ ਰਹਿੰਦੇ ਆ, ਗਰੀਬ ਬੰਦੇ ਆ ਅਸੀਂ, ਦਿਹਾੜੀਦਾਰ ਬੰਦੇ ਆ। ਤੇ ਅੱਗੇ 30 ਕਿਲੋ ਕਣਕ ਮਿਲਦੀ ਸੀ, ਹੁਣ ਸਾਨੂੰ 5 ਕਿਲੋ ਮਿਲਦੀ ਹੈ। ਅਸੀਂ ਕਿਵੇਂ ਗੁਜ਼ਾਰਾ ਕਰਾਂਗੇ ਦੱਸੋ ਪਹਿਲਾਂ? ਇਹ ਗੁਜ਼ਾਰਾ ਸਾਡਾ ਹੁੰਦਾ, ਸਾਨੂੰ ਮਿਲਣੀ ਚਾਹੀਦੀ, ਸਾਨੂੰ ਉਹੀ ਆਉਣੀ ਚਾਹੀਦੀ 30 ਕਿਲੋ ਕਣਕ, ਪਰ ਨਹੀਂ, ਸਾਡਾ ਕੋਈ ਸਰਕਾਰ ਨੇ ਸੁਣਦੇ ਨਹੀਂ, ਕੋਈ ਸੁਣਵਾਈ ਨਹੀਂ ਸਾਡੀ। ਅੱਗੇ ਸਾਨੂੰ 30 ਕਿਲੋ ਅਸੀਂ ਖਾਂਦੇ ਸੀਗੇ, ਲੈ ਜਾਂਦੇ ਸੀਗੇ, ਹੁਣ ਸਾਨੂੰ 5 ਕਿਲੋ ਮਿਲਦੀ ਹੈ, ਪਰ ਕੋਈ ਸੁਣਾਈ ਨਹੀਂ ਸਾਨੂੰ ਇਹ ਸਰਕਾਰ ਦੀ।
ਠੀਕ, ਧੰਨਵਾਦ ਜੀ।
ਹਾਂਜੀ।
ਹਾਂਜੀ ਬਾਈ ਜੀ, ਕੀ ਨਾਮ ਹੈ, ਕਿੰਨੀ ਉਮਰ?
ਗਗਨਦੀਪ ਸਿੰਘ ਹੈ ਜੀ, ਆਪਣੀ 38 ਸਾਲ ਦੀ ਉਮਰ ਹੈ ਜੀ।
ਤੇ ਤੁਸੀਂ ਕਿਵੇਂ ਵੇਖਦੇ ਹੋ, ਕਈ ਕਈ ਕੈਂਡੀਡੇਟ ਇੱਥੋਂ ਵੱਡੇ ਵੱਡੇ ਉੱਠਦੇ ਰਹੇ ਨੇ, ਕਈ ਪਾਰਟੀਆਂ ਨੂੰ ਮੌਕਾ ਦਿੱਤਾ ਗਿੱਦੜਬਾਹੇ ਨੇ, ਅੱਜ ਮੌਜੂਦਾ ਹਾਲਾਤ ਕੀ ਹੈ?
ਮੌਜੂਦਾ ਹਾਲਾਤ ਸਰ ਹਜੇ ਤੱਕ ਕੋਈ ਕੰਮ ਨਹੀਂ ਹੋਇਆ ਜੀ, ਠੀਕ ਹੈ ਜੀ, ਨਾ ਰਾਜੇ ਨੇ ਕੀਤਾ ਕੁਛ ਅਤੇ ਕਹਿੰਦੇ ਲੋਕ ਕਹਿੰਦੇ ਰਾਜੇ ਬਣੇ ਨੇ ਆਹ ਕਰਤਾ, ਆਹ ਕਰਤਾ, ਪਰ ਕੱਖ ਨਹੀਂ ਕੀਤਾ ਜੀ ਇਹਨੇ। ਠੀਕ ਹੈ ਜੀ, ਮੈਂ ਬਹੁਤ ਵਾਰੀ ਗਿਆ ਇਹਨਾਂ ਕੋਲੇ, ਮੈਂ ਪਹਿਲਾਂ ਰੋਡ ਵਿੱਚ ਕੰਮ ਕਰਦਾ ਸੀਗਾ ਅਤੇ ਇਹਨਾਂ ਕੋਲੇ ਗਿਆ ਪਹਿਲਾਂ, ਮੈਨੂੰ ਕਹਿੰਦੇ ਆਪਦਾ MC ਲੈ ਕੇ ਆ, ਅਤੇ ਸ਼ੁਰੂ ਤੋਂ ਇਹਨਾਂ ਨੂੰ ਵੋਟਾਂ ਪਾਉਂਦੇ ਸੀਗੇ, ਪਰ ਐਤਕੀ ਨਹੀਂ ਪਾਉਂਦੇ, ਐਤਕੀ ਡਿੰਪੀ ਨੂੰ ਪਾਉਣੀ ਹੈ ਜੀ ਵੋਟ।
ਠੀਕ ਹੈ ਜੀ। ਅੱਛਾ। ਅੱਛਾ, ਡਿੰਪੀ ਢਿੱਲੋਂ ਆਮ ਆਦਮੀ ਪਾਰਟੀ 'ਚ ਨੇ ਤੇ ਆਮ ਆਦਮੀ ਪਾਰਟੀ ਤੁਹਾਨੂੰ ਲੱਗਦਾ ਵੀ ਵਧੀਆ ਕੰਮ ਕਰ ਸਕਦੀ ਹੈ?
ਨਹੀਂ ਚਲੋ 2-2.5 ਸਾਲ ਹੋਇਆ, ਚਲੋ ਕੁਛ ਤਾਂ ਇਹਨਾਂ ਨੇ ਕੀਤੀ ਹੈ ਜੀ, ਮੰਨ ਲਓ ਪਹਿਲਾਂ ਨਾਲੋਂ ਚੰਗਾ ਇਹਨਾਂ ਦਾ ਕੰਮ, ਠੀਕ ਹੈ ਜੀ, ਪਰ ਆਪਾਂ ਡਿੰਪੀ ਨਾਲ ਵੇਖਦੇ ਹਾਂ ਕੀ ਕਰਦਾ ਜੀ, ਦੋ ਆਪਾਂ ਚਾਂਸ ਤਾਂ ਦੇਣਾ ਚਾਹੀਦਾ ਨਾ, 2 ਸਾਲ ਹੈਗੇ।
ਪਹਿਲਾਂ ਨਾਲੋਂ ਚੰਗਾ? ਜੀ, ਡਿੰਪੀ ਢਿੱਲੋਂ ਤੁਸੀਂ ਜਾਣਦੇ ਹੋ, ਇੰਨੇ ਚਲੋ ਮੌਕਾ ਨਹੀਂ ਮਿਲਿਆ ਬਹੁਤ ਸਾਲਾਂ ਤੋਂ ਡਿੰਪੀ ਢਿੱਲੋਂ ਨੂੰ, ਪਰ ਲੋਕਾਂ 'ਚ ਵਿਚਰਦੇ ਰਹੇ ਨੇ, ਕੰਮ-ਕੁਮ ਕਰਵਾਉਂਦੇ ਰਹੇ ਨੇ ਉਹ?
ਜੀ ਹਾਂਜੀ ਸਰ, ਕਰਦੇ ਰਹੇ ਜੀ। ਜਾਂ
ਪਰ ਮਨ 'ਚ ਆਏ ਨਹੀਂ ਆਉਂਦੀ ਇੱਥੋਂ ਦੇ ਲੋਕਾਂ ਦੇ ਵੀ ਯਾਰ ਉਹ ਤਾਂ ਅਕਾਲੀਆਂ ਨਾਲ ਸੀ, ਅਕਾਲੀਆਂ ਦੇ ਹੀ ਨਹੀਂ ਰਹੇ, ਵੀ ਹੁਣ ਅਸੀਂ ਕਿਉਂ ਇਤਬਾਰ ਕਰੀਏ?
ਨਹੀਂ, ਅਕਾਲੀ ਦਲ ਆਪਦੀ ਥਾਂ 'ਤੇ ਜੀ, ਅਤੇ ਮਤਲਬ ਜਿਵੇਂ ਸਾਹਮਣਾ ਕਰਦੇ ਵੀ ਆਪਾਂ ਡਿੰਪੀ ਨੂੰ ਮੂੰਹ ਨਹੀਂ ਕਰਨਾ ਜੋ ਕੁਝ ਕਰਨਾ ਜੀ, ਇਸ ਕਰਕੇ।
ਤਾਂ ਇੱਥੋਂ ਦੇ ਇੱਕ ਮੰਨਿਆ ਜਾਂਦਾ ਵੀ ਜਿਹੜੇ ਲੋਕ ਨੇ ਗਿੱਦੜਬਾਹੇ ਦੇ, ਉਹ ਬੜੇ ਇੰਟਰਸਟ ਲੈਂਦੇ ਨੇ ਪੋਲਿਟਿਕਸ ਦੇ ਵਿੱਚ, ਤੁਹਾਨੂੰ ਲੱਗਦਾ ਵੀ ਵੋਟ ਸਾਰੇ ਹੀ ਪਾਉਣਗੇ?
ਨਹੀਂ, ਇਹਦੇ ਬਾਰੇ ਤਾਂ ਕੁਝ ਨਹੀਂ, ਸਾਰੇ ਤਾਂ ਨਹੀਂ ਪਾਉਂਦੇ ਜੀ।
ਪਰ ਉਹ ਚਰਚਾ ਚੱਲ ਰਹੀ ਹੈ ਜਦੋਂ ਤੁਸੀਂ ਬਾਹਰ ਅੰਦਰ ਜਾਂਦੇ ਹੋ ਵੀ ਇਲੈਕਸ਼ਨ ਹੈਗੇ ਆ, ਇਲੈਕਸ਼ਨਾਂ ਦੇ ਵਿੱਚ ਕੀ ਮੁੱਦੇ ਨੇ, ਉਸ ਬਾਰੇ ਗੱਲਬਾਤ ਚੱਲਦੀ ਰਹਿੰਦੀ ਹਲਕੇ 'ਚ?
ਹਾਂਜੀ ਸਰ, ਚੱਲਦੀ ਉਹ, ਮੰਨ ਕੇ ਚਲੋ ਜ਼ਿਆਦਾ ਤਾਂ ਡਿੰਪੀ ਵਾਲੇ ਰੁਝਾਨ ਆ ਪਹਿਲਾਂ, ਮੰਨ ਲਓ ਹੁਣ ਮਨਪ੍ਰੀਤ ਵੀ ਆ ਰਹੇ ਅੱਗੇ, ਅਤੇ ਬਸ ਆਪਾਂ ਕਹਿੰਦੇ ਚਲੋ ਦੇਖਦੇ ਬਾਕੀ ਕੀ ਬਣਦਾ ਜੀ ਉਸ ਹਿਸਾਬ ਨਾਲ।
ਸੋ ਗਿੱਦੜਬਾਹੇ ਹਲਕੇ 'ਚ ਜਿਹੜੇ ਪਿੰਡ ਨੇ, ਪਿੰਡਾਂ ਵਾਲਿਆਂ ਦੇ ਕੀ ਮੁੱਦੇ ਨੇ, ਉਹ ਕੀ ਸੋਚਦੇ ਨੇ ਇਹਨਾਂ ਚੋਣਾਂ ਬਾਰੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਅਸੀਂ ਇਸ ਵੇਲੇ ਕੌਣੀ ਪਿੰਡ ਪਹੁੰਚੇ ਹਾਂ। ਕੀ ਨਾਮ ਹੈ ਬਾਈ ਜੀ?
ਗੁਰਮੀਤ ਸਿੰਘ ਹੈ ਜੀ।
ਕਿੰਨੀ ਉਮਰ ਹੈ?
30 ਸਾਲ ਜੀ।
ਤੇ ਕੀ ਮਾਹੌਲ ਹੈ ਜਿਹੜਾ ਗਿੱਦੜਬਾਹੇ ਇਲੈਕਸ਼ਨ ਹੋ ਰਹੇ ਆ, ਕਿਵੇਂ ਦੇਖ ਰਹੇ ਹੋ?
ਮਾਹੌਲ ਤਾਂ ਜੀ ਇੱਥੇ ਮਤਲਬ ਕਿ ਅੰਮ੍ਰਿਤਾ ਵੜਿੰਗ ਤੇ ਆ ਡਿੰਪੀ ਦਾ ਚੱਲੀ ਜਾਂਦਾ, ਇਹਨਾਂ ਦਾ ਮੁਕਾਬਲਾ ਚੱਲੀ ਜਾਂਦਾ ਜੀ ਦੋਵਾਂ ਦਾ, ਪਹਿਲੇ ਦੂਜੇ ਨੰਬਰ ਤੇ।
ਅੱਛਾ, ਇੱਕ ਕਹਿੰਦੇ ਆ ਵੀ ਲੋਕ ਇੱਥੋਂ ਦੇ ਬੜੇ ਦਿਲਚਸਪੀ ਲੈਂਦੇ ਜਦੋਂ ਵੀ ਇਲੈਕਸ਼ਨ ਹੁੰਦੀ ਗਿੱਦੜਬਾਹੇ ਦੀ ਸ਼ੁਰੂ ਤੋਂ ਹੀ, ਲੱਗਦਾ ਵੀ ਇਸ ਤਰ੍ਹਾਂ ਦੀ ਗੱਲ ਹੀ ਹੈ?
ਹਾਂ, ਸ਼ੁਰੂ ਤੋਂ ਹੀ ਲੀਡਰਾਂ ਦਾ ਪਿੰਡ ਹੈ ਇੱਥੇ, ਸਾਰੇ ਪਾਰਟੀਆਂ ਦੇ ਮਤਲਬ ਕਿ ਲੀਡਰ ਹੈਗੇ ਆ। ਬਾਈ ਨਿੰਦਰ ਹੋਇਆ ਜਿਵੇਂ, ਦੂਜੇ ਪਾਸੇ ਜਿਵੇਂ ਸੁਖਜਿੰਦਰ ਆ ਗਿਆ ਬਾਈ ਆਮ ਆਦਮੀ ਦਾ, ਤੇ ਜਹੇਦਾਰ ਜੀ ਭਾਜਪਾ 'ਚ।
ਤੇ ਕੀ ਤੁਹਾਡੇ ਮੁੱਦੇ ਕੀ ਹੁੰਦੇ ਨੇ? ਜਿਵੇਂ ਹੁਣ ਲੋਕ ਵੋਟਾਂ ਮੰਗਣ ਵੀ ਕੈਂਡੀਡੇਟ ਸਾਰੇ ਨੇ, ਤੁਸੀਂ ਆਪਦੇ ਪਿੰਡ ਦੀਆਂ ਆਲੇ ਦੁਆਲੇ ਦੇ ਪਿੰਡਾਂ ਦੀਆਂ ਕਿਹੜੀਆਂ ਮੇਨ ਜਿਹੜੀਆਂ ਪ੍ਰੋਬਲਮਸ ਆ ਜਿਹੜੀਆਂ ਤੁਸੀਂ ਦੱਸਦੇ ਹੋ?
ਮੌਜੂਦਾ ਮੁੱਦੇ ਦਾ ਬਈ ਆਹੀ ਆ ਯਾਰ, ਜੱਟ ਜਿਵੇਂ ਮੰਡੀਆਂ 'ਚ ਰੁਲੀ ਜਾਂਦੇ ਆ ਬੈਠੇ ਹਨਾ, ਤੇ ਬਾਕੀ ਜਿਵੇਂ ਅੱਗ ਉੱਗ ਨਹੀਂ ਲਾਉਣ ਦੇ ਰਹੇ ਸੀ, ਪਰਚੇ ਪੁਰਚੇ ਕਰੀ ਜਾਂਦੇ ਸੀ ਜੱਟਾਂ ਤੇ, ਬਸ ਆਹੀ ਮੁੱਦੇ ਹੁੰਦੇ ਆ ਮੇਨ ਤਾਂ ਜੱਟਾਂ ਦੇ, ਹੋਰ ਕਿਹੜੇ ਹੁੰਦੇ ਆ? ਜਾਂ ਕੋਈ ਆ ਸੜਕਾਂ ਦੇ, ਕੋਈ ਕਾਲੀਆਂ ਨਾਲੀਆਂ ਦੇ ਆ ਬਸ।
ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਮੈਂ ਤਾਂ ਯਾਰ ਨਹੀਂ ਬੋਲ, ਮੁੰਡਾ ਹੀ ਬੋਲ ਪਿਆ, ਮੈਂ ਇਹੋ ਕੁਛ ਹੀ ਮੈਂ ਬੋਲਣਾ।
ਗਲਤ ਬੋਲਦਾ ਯਾਰ, ਬੋਲਦਾ
ਜੀ ਜੀ, ਤੁਸੀਂ ਦੱਸੋ ਜੀ, ਕੀ ਨਾਮ ਹੈ?
ਨਹੀਂ ਯਾਰ, ਮੈਂ ਤੇਰਾ ਨਹੀਂ ਬੋਲੀ ਯਾਰ।
ਵੋਟ ਪਾਉਂਗੇ ਵੈਸੇ?
ਵੋਟ ਪਾ ਦਿਆਂਗੇ ਯਾਰ, ਜਿਹੜਾ ਲੋਟ ਆ ਗਿਆ ਉਹਨੂੰ ਪਾ ਦਿਆਂਗੇ।
ਕਿਹਨੂੰ ਪਾਉਂਗੇ? ਪਹਿਲਾਂ ਜਿਨ੍ਹਾਂ ਨੂੰ ਰਾਜਾ ਵੜਿੰਗ ਨੂੰ ਮੌਕਾ ਦਿੱਤਾ ਸੀਗਾ ਲੋਕਾਂ ਨੇ, ਤੁਸੀਂ ਕੰਮ ਕੁਮ ਹੁੰਦੇ ਰਹੇ ਤੁਹਾਡੇ?
ਕੰਮ ਹੁੰਦੇ ਹੀ ਰਹੇ।
ਠੀਕ ਹੈ। ਤੇ ਪਹਿਲਾਂ ਬਾਦਲ ਸਾਹਿਬ ਵੀ ਇੱਥੋਂ ਲੜਦੇ ਰਹੇ ਆ, ਉਸ ਵੇਲਿਆਂ ਤੇ ਹੁਣ ਦੇ ਟਾਈਮ 'ਚ ਕੀ ਫਰਕ?
ਹਾਂ, ਬੜਾ ਫਰਕ ਸੀ,
ਅੱਛਾ, ਉਹ ਮਿਲਦੇ ਜੁਲਦੇ ਸੀ ਤੁਹਾਨੂੰ?
ਉਹ ਬਹੁਤ ਜ਼ਿਆਦਾ। ਹਾਂ, ਲੈ ਹੁਣ ਉਹਨਾਂ ਦਾ ਉਹ ਮੁੱਖ ਉਹਦਾ ਉਹਨੂੰ ਬੁਲਾਉਣੇ ਆ।
ਕੀ ਨਾਮ ਹੈ ਜੀ ਤੁਹਾਡਾ?
ਮੋਹਨ ਜੀ ਇਹਦਾ ਨਾਂ।
ਤੇ ਡਿੰਪੀ ਢਿੱਲੋਂ ਬਾਰੇ ਕੀ ਕਹਿਣਾ, ਪੁਰਾਣੇ ਇੱਥੋਂ ਇਸ ਏਰੀਏ?
ਇਹ ਚੰਗਾ ਹੀ ਆ ਵਿਚਾਰਾ, ਉੱਡ ਕੇ ਮਿਲਦਾ ਸੀ, ਲੀਡਰ ਤਾਂ ਸਾਰੇ ਹੀ ਮਿਲਦੇ ਆ।
ਪਰ ਤੁਹਾਨੂੰ ਦੁੱਖ ਹੋਇਆ ਪਾਰਟੀ ਬਦਲੀ ਜਦੋਂ?
ਨਹੀਂ, ਕੋਈ ਨਹੀਂ ਸਾਨੂੰ, ਅਸੀਂ ਤਾਂ ਇੱਥੇ ਤਾਸ਼ ਖੇਡਣ ਵਾਲੇ ਬੰਦੇ ਆ, ਚੱਤ ਹੈ ਨਹੀਂ ਇਹਦੀ।
ਤੁਹਾਨੂੰ ਲੱਗਦਾ ਵੀ ਬੰਦ ਵੋਟ ਸਾਰੇ ਪਾਉਣਗੇ?
ਹਾਂ, ਵੋਟ ਪਾਉਣਗੇ।
ਹਾਂਜੀ, ਕੀ ਨਾਮ ਹੈ ਜੀ?
ਕ੍ਰਿਸ਼ਨ ਜੀ।
ਕਿੱਥੋਂ ਦੇ ਹੋ ਤੁਸੀਂ?
ਇੱਥੋਂ ਦੇ।
ਇੱਥੋਂ ਦੇ ਹੋ। ਤੇ ਕੀ ਲੱਗ ਰਿਹਾ ਮਾਹੌਲ ਇਲੈਕਸ਼ਨਾਂ ਦਾ, ਕਿਹੜੇ ਤੁਹਾਡੇ ਮੁੱਦੇ ਧਿਆਨ 'ਚ ਨੇ? ਕੋਈ ਪਰਿਵਾਰ ਦੇ ਹੋਣ, ਕੋਈ ਤੁਹਾਨੂੰ ਲੱਗਦਾ ਕਿ ਯਾਰ ਇਹ
ਪਾਵਾਂਗੇ, ਕੰਮ ਤਾਂ ਕੋਈ ਕਰਾਉਂਦਾ ਨਹੀਂ ਗਾ।
ਆਮ ਆਦਮੀ ਪਾਰਟੀ ਸਰਕਾਰ ਸੀ, ਕੰਮ ਨਹੀਂ ਹੋਏ?
ਉਹ ਤਾਂ ਆਖਤਾ ਸੀ ਕਿ 1000 ਰੁਪਇਆ ਬੁੜੀਆਂ ਦੇ ਖਾਤੇ ਪਾਵਾਂਗੇ, ਉਹ ਵੀ ਨਹੀਂ ਪਾਇਆਗਾ। ਕੰਮ ਨਹੀਂ ਕੋਈ ਕਰਾਉਂਦਾ ਗਾ।
ਤੇ ਉਹ ਕਹਿ ਰਹੇ ਨੌਕਰੀਆਂ ਦੇ ਰਹੇ ਹਾਂ ਅਸੀਂ ਬੱਚਿਆਂ ਨੂੰ ਇੱਕ ਇੱਕ ਕਰਕੇ।
ਕੁਛ ਨਹੀਂ ਦਿੱਤਾ ਗਾ, ਦੇਣਾ ਕਰਨਾ ਨੇ ਕੀ ਸੀਗਾ।
ਤੇ ਫਿਰ ਤੁਹਾਨੂੰ ਕੀ ਲੱਗਦਾ ਵੀ ਅਕਾਲੀਆਂ ਨੂੰ ਯਾਦ ਕਰਦੇ ਹੋ ਇੱਥੇ?
ਹਾਂ, ਅਕਾਲੀਆਂ ਨੂੰ ਪਾਵਾਂਗੇ ਵੋਟਾਂ।
ਜਦੋਂ ਬਾਦਲ ਸਾਹਿਬ ਸੀਗੇ ਉਦੋਂ ਕਿਵੇਂ ਦਾ ਸੀਗਾ ਦੌਰ ਇੱਥੇ?
ਬਸ ਉਹਨਾਂ ਨੂੰ ਪਾਉਣੀਆਂ ਵੋਟਾਂ ਅਸੀਂ।
ਨਹੀਂ, ਮਨਪ੍ਰੀਤ ਬਾਦਲ ਨੂੰ ਪਾ ਰਹੇ ਹੋ ਜਾਂ ਅਕਾਲੀ ਦਲ ਤਾਂ ਇਲੈਕਸ਼ਨ ਹੀ ਨਹੀਂ ਲੜ ਰਿਹਾ
ਹਾਂ, ਅਮਨਪ੍ਰੀਤ ਨੂੰ।
ਜੀ। ਸੋ ਹੋਰ ਵੀ ਜਿਹੜੇ ਇੱਥੇ ਬੈਠੇ ਨੇ ਨੌਜਵਾਨ, ਗੱਲਬਾਤ ਕਰਦੇ ਆ। ਕਾਫੀ ਦਿਲਚਸਪੀ ਲੈਣ ਵਾਲੇ ਲੋਕ ਨੇ ਇੱਥੇ।
ਹਾਂਜੀ ਬਾਈ, ਕੀ ਨਾਮ ਹੈ?
ਪਵਨਪ੍ਰੀਤ ਸਿੰਘ ਜੀ।
ਕਿੱਥੋਂ ਹੋ ਬਾਈ?
ਕੌਣੀ ਵੀਰ।
ਪੌਣੀ ਦੇ ਹੋ। ਤੇ ਬਾਈ, ਕੀ ਮਾਹੌਲ ਹੈ ਫਿਰ ਇਸ ਵਾਰ ਇਲੈਕਸ਼ਨ?
ਇਲੈਕਸ਼ਨ ਬਈ ਵੇਖੋ ਕੀ ਬਣਦਾ ਐਤਕੀ।
ਟੱਕਰ ਪੂਰੀ ਹੈ?
ਹਾਂਜੀ ਹਾਂਜੀ।
ਡਿੰਪੀ ਢਿੱਲੋਂ ਆਮ ਆਦਮੀ ਪਾਰਟੀ ਚ ਆਏ ਹੈ, ਕਿਵੇਂ ਲੱਗਿਆ ਤੁਹਾਨੂੰ?
ਬਹੁਤ ਵਧੀਆ ਲੱਗਿਆ ਵੀਰ।
ਤੁਹਾਨੂੰ ਡਿੰਪੀ ਢਿੱਲੋਂ ਤੱਕ ਮਤਲਬ ਹੈ ਜਾਂ ਪਾਰਟੀਆਂ ਵੇਖ ਕੇ ਵੋਟਾਂ ਪਾਉਂਦੇ ਲੋਕ ਇੱਥੇ?
ਬਾਈ ਐਂ ਹੈ ਵੀ ਕੰਮ ਹੋਵੇ, ਲੋਕ ਵੋਟ ਪਾਉਣਗੇ।
ਤੇ ਕੰਮ ਜਿਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਸੀਗੀ ਤੇ ਕਿਵੇਂ ਲੱਗਦਾ ਪੰਜਾਬ 'ਚ ਵਧੀਆ ਚੱਲ ਰਿਹਾ ਕੰਮ?
ਇੱਦਾਂ ਕਹਿ ਨਹੀਂ ਸਕਦੇ ਵੀ, ਬਾਕੀ ਮੈਨੂੰ ਇੰਨਾ ਪਤਾ ਨਹੀਂ ਹੈ ਜੀ। ਹਾਂਜੀ।
ਪਰ ਜਿਵੇਂ ਰਾਜਾ ਵੜਿੰਗ ਤੁਹਾਡੇ ਐਮਐਲਏ ਰਹੇ ਆ, ਉਹਨਾਂ ਨੇ ਕੰਮ ਵਧੀਆ ਕਰਾਏ ਸੀ, ਮਿਲਦੇ ਜੁਲਦੇ ਸੀਗੇ?
ਨਹੀਂ, ਇੰਨਾ ਜਾਣਕਾਰੀ ਹੈ ਨਹੀਂ ਜੀ।
ਅੱਛਾ, ਤੁਹਾਡਾ ਨਾਮ ਕੀ ਹੈ ਬਾਈ?
ਖੁਸ਼ਵਿੰਦਰ ਢਿੱਲੋਂ।
ਇੱਥੋਂ ਹੀ ਹੋ ਤੁਸੀਂ ਵੀ?
ਕੌਣੀ ਤੋਂ ਹੀ ਹਾਂ।
ਤੇ ਤੁਸੀਂ ਕੀ ਦੇਖਦੇ ਹੋ, ਕਿਵੇਂ ਦਾ ਜਿਹੜਾ 2.5 ਸਾਲਾਂ ਦਾ ਕੰਮ ਰਿਹਾ ਰਾਜਾ ਵੜਿੰਗ?
ਠੀਕ ਰਿਹਾ, ਹੋ ਹੀ ਗਏ ਆ ਕੰਮ ਪਿੰਡ 'ਚ।
ਪਰ ਜਿਵੇਂ ਬਜ਼ੁਰਗ ਕਹਿੰਦੇ ਆ ਵੀ ਪਹਿਲਾਂ ਬਾਦਲ ਸਾਹਿਬ ਜਦੋਂ ਇੱਥੋਂ ਜਿੱਤਦੇ ਰਹੇ ਉਦੋਂ ਬਹੁਤ ਵਧੀਆ ਮਾਹੌਲ ਸੀਗਾ, ਤੁਹਾਨੂੰ ਵੀ ਐਂ ਲੱਗਦਾ? ਸੁਣਦੇ ਹੋ ਤੁਸੀਂ ਵੀ ਕਰਦਿਆਂ ਤੋਂ?
ਹਾਂ, ਇਹ ਤਾਂ ਹੁਣ ਜਿਵੇਂ ਮੰਨ ਲਾ ਕਿਸੇ ਦੀ ਵੀ ਸਰਕਾਰ ਆਉਂਦੀ, ਉਹਨੇ ਕੰਮ ਤਾਂ ਅਕਸਰ ਜਿੰਨੇ ਕੁ ਕਰਵਾਈ ਜਾਂਦਾ ਨੋਰਮਲ। ਜਿਵੇਂ ਹੁਣ ਐਤਕੀ ਆਮ ਆਦਮੀ ਪਾਰਟੀ ਨੇ ਮੰਡੀ ਦੂਰੀ ਵਾਰੀ ਬਣਾ ਤੀ ਪਿੰਡ 'ਚ, ਬਸ ਜਿਵੇਂ ਜਿੰਨਾ ਕੁ ਲੱਗਦਾ ਕਰਾਈ ਜਾਂਦੇ ਆ।
ਕਿਸਾਨਾਂ ਨੂੰ ਲੈ ਕੇ ਬੜਾ ਰੌਲਾ ਹੈ, ਉਹ ਕਹਿ ਰਹੇ ਨੇ ਵੀ ਜਿਵੇਂ ਲਿਫਟਿੰਗ ਨਹੀਂ ਹੋ ਰਹੀ ਝੋਨੇ ਦੀ, ਮੰਡੀਆਂ 'ਚ ਖੱਜਲ ਖੁਆਰ ਹੋ ਰਿਹਾ। ਤੁਹਾਨੂੰ ਵੀ ਲੱਗਦਾ ਕਿ ਇਹ ਚੀਜ਼ ਪਹਿਲਾਂ ਨਹੀਂ ਹੁੰਦੀ ਸੀਗੀ ਐਸੇ ਸੀਜ਼ਨ 'ਚ?
ਗੱਲ ਹੈਗੀ ਪਹਿਲਾਂ ਇੰਨਾ ਕਦੇ ਨਹੀਂ ਖੱਜਲ ਖੁਆਰੀ ਹੋਈ, ਹੁਣ ਵੀ ਕਹਿ ਰਿਹਾ ਵੀ 325 ਮੰਡੀ ਦਾ ਖਰੀਦ ਕੇਂਦਰ ਬੰਦ ਕਰੀ ਬੈਠੇ ਆ, ਵੀ ਝੋਨਾ ਮੰਡੀਆਂ 'ਚ ਹਜੇ ਵੀ ਰੁਲੀ ਜਾਂਦਾ। ਅਤੇ ਬਾਕੀ ਆ ਪਰਾਲੀ ਦਾ ਮੁੱਦੇ ਕਰਕੇ ਵੀ ਵਿੱਚੇ ਕਿਤੇ ਕਈ ਕਿਵੇਂ ਧੱਕਾ ਹੋ ਰਿਹਾ, ਕਿਤੇ ਕਿਵੇਂ ਹੋ ਰਿਹਾ।
ਜੀ ਹਾਂਜੀ ਬਾਈ, ਕੀ ਨਾਮ ਹੈ?
ਦਵਿੰਦਰ ਜੀ।
ਇੱਥੋਂ ਹੀ ਹੋ?
ਹਾਂਜੀ।
ਕੀ ਮਾਹੌਲ ਹੈ ਬਈ ਇੱਥੇ ਤੁਹਾਡੇ? ਬੜੀ ਮੌਕੇ 'ਤੇ ਦੁਕਾਨ ਹੈ, ਸਾਰੇ ਲੀਡਰ ਇੱਥੋਂ ਦੀ ਲੰਘਦੇ ਹੋਣਗੇ, ਤੇ ਇਹ ਲੀਡਰ ਹੁਣੇ ਹੀ ਲੰਘਦੇ ਆ ਕਿ ਜਦੋਂ ਜਿੱਤ ਜਾਂਦੇ ਉਸ ਤੋਂ ਬਾਅਦ ਵੀ ਇਸੇ ਤਰ੍ਹਾਂ ਇਸ ਪਿੰਡ ਵੱਲ ਆਉਂਦੇ ਆ?
ਨਹੀਂ, ਹੁਣ ਆਉਣੀ ਹੈ।
ਹੁਣੇ ਹੀ ਆਉਂਦੇ।
ਹੁਣ।
ਤੇ ਫਿਰ ਐਤਕੀ ਕੀ ਮਾਹੌਲ ਲੱਗ ਰਿਹਾ ਤੁਹਾਨੂੰ, ਕਿਹੜੀਆਂ ਮੇਨ ਗੱਲਾਂ ਨੇ ਜਿਨ੍ਹਾਂ ਨੂੰ ਧਿਆਨ 'ਚ ਰੱਖ ਕੇ ਲੋਕ ਵੋਟ ਪਾਉਣਗੇ?
ਐਂ ਤੇ ਜੀ ਦੇਖੋ, ਬਾਕੀ ਤਾਂ ਲੋਕਾਂ ਦੇ ਸਿਰ ਤੇ ਆ, ਰਾਜੇ ਨੂੰ ਵੀ ਹੋ ਜਾਂਦੇ ਆ।
ਰਾਜਾ ਵੜਿੰਗ ਦਾ ਚੰਗਾ ਕੰਮ ਕੀਤਾ?
ਦੇਖੋ ਜੀ, ਕਿੱਧਰ ਵੀ ਨਹੀਂ ਤਾਂ ਵਾਹਵਾ ਕੀਤਾ, ਬਾਕੀ ਤੇ ਦੇਖੋ।
ਠੀਕ ਹੈ, ਠੀਕ ਹੈ। ਬਾਈ, ਕੀ ਨਾਮ ਹੈ?
ਜਾਨ ਸ਼ੇਰ ਬਾਈ।
ਕਿਹੜੇ ਪਿੰਡ ਤੋਂ ਬਾਈ?
ਇਹ ਪਿੰਡ ਦਾ।
ਤੇ ਬਾਈ, ਕੀ ਲੱਗ ਰਿਹਾ ਫਿਰ ਇਸ ਵਾਰ?
ਅਸੀਂ ਤਾਂ ਜੀ ਡਿੰਪੀ ਢਿੱਲੋਂ ਨਾਲ ਆ, ਅਸੀਂ ਤਾਂ ਡਿੰਪੀ ਢਿੱਲੋਂ ਹੀ ਕਵਾਂਗੇ।
ਡਿੰਪੀ ਢਿੱਲੋਂ ਨੇ ਜਿਵੇਂ ਪਾਰਟੀ ਬਦਲ ਲਈ, ਅਕਾਲੀ ਦਲ 'ਚ ਸੀਗੇ, ਕੋਈ ਤੁਹਾਨੂੰ ਮਾੜਾ ਮੋਟਾ ਐਂ ਲੱਗਿਆ ਵੀ ਯਾਰ ਉਹ ਗਲਤ ਹੋ ਗਿਆ ਕੰਮ, ਪਾਰਟੀ ਨਹੀਂ ਬਦਲਣੀ ਚਾਹੀਦੀ ਸੀ?
ਉਹ ਤਾਂ ਜੀ ਵੇਖੋ ਅਲੱਗ ਅਲੱਗ ਆਪਦਾ ਸੁਝਾਅ ਉਹਨਾਂ ਦਾ। ਅਸੀਂ ਵੀ ਸਿਰਫ ਅਸੀਂ ਡਿੰਪੀ ਢਿੱਲੋਂ ਨਾਲ ਹੀ ਹਾਂ, ਅਸੀਂ ਵੀ ਅਕਾਲੀ ਦਲ ਪਰਿਵਾਰ ਨੂੰ ਬਿਲੋਂਗ ਕਰਦੇ ਹਾਂ, ਅਸੀਂ ਵੀ ਡਿੰਪੀ ਢਿੱਲੋਂ ਨਾਲ ਹੀ ਹਾਂ।
ਤਾਂ ਹੁਣ ਵੀ ਤੁਸੀਂ, ਅੱਛਾ, ਜੇ ਅਕਾਲੀ ਦਲ ਚੋਣ ਲੜਦਾ ਤੇ ਫੇਰ ਵੀ ਤੁਸੀਂ ਡਿੰਪੀ ਢਿੱਲੋਂ ਵੱਲ ਹੋਣਾ ਸੀ ਜਾਂ ਅਕਾਲੀ ਦਲ ਵੱਲ ਸੋਚ ਸਕਦੇ ਸੀ?
ਫਿਰ ਅਸੀਂ ਅਕਾਲੀ ਦਲ ਵੱਲੋਂ ਹੀ ਹੋਣਾ ਸੀਗਾ।
ਅੱਛਾ, ਅਕਾਲੀ ਦਲ ਦਾ ਨਾਂ ਚੋਣ ਲੜਨਾ ਡਿੰਪੀ ਢਿੱਲੋਂ ਨੂੰ ਫਾਇਦਾ ਹੋ ਰਿਹਾ?
ਹਾਂ, ਫਿਰ ਅਕਾਲੀ ਦਲ ਫਾਇਦਾ ਹੀ ਹੋ ਰਿਹਾ ਕਿਉਂਕਿ ਅਕਾਲੀ ਦਲ ਸਾਰਾ ਪਰਿਵਾਰ ਉਹਨਾਂ ਨਾਲ ਹੀ।
ਠੀਕ ਹੈ। ਤੇ ਬਾਈ, ਤੁਸੀਂ ਕੰਮ ਕੀ ਕਰਦੇ ਹੋ?
ਮੈਂ ਸਟੱਡੀ ਕਰਦਾ ਜੀ।
ਅੱਛਾ, ਤੇ ਜਿਵੇਂ ਬਾਹਰ ਜਾਣ ਦੀ ਹੈ ਇੱਛਾ ਕਿ ਇੱਥੇ ਹੀ ਰਹਿਣਾ?
ਨਾ ਨਾ, ਇੱਥੇ ਹੀ।
ਭਗਵੰਤ ਮਾਨ ਜਿਹੜੇ ਸੀਐਮ ਨੇ ਉਹ ਕਹਿੰਦੇ ਨੇ ਕਿ ਮੈਂ ਇੱਥੇ ਹੀ ਇਹੋ ਜਿਹਾ ਰੰਗਲਾ ਪੰਜਾਬ ਬਣਾਉਣਾ ਵੀ ਬਾਹਰ ਜਾਣ ਦੀ ਲੋੜ ਨਹੀਂ ਪੈਣੀ। ਤੁਹਾਨੂੰ ਲੱਗ ਰਿਹਾ ਉਮੀਦ ਹੈ ਕੋਈ?
ਵੇਖੋ ਜੀ, ਹਜੇ ਤਾਂ ਕੁਝ ਕਹਿ ਨਹੀਂ ਸਕਦੇ ਜੀ, ਅਸੀਂ ਤਾਂ ਮੇਰਾ ਤਾਂ ਆਪਦਾ ਸੁਝਾਅ ਵੀ ਮੈਂ ਬਾਹਰ ਨਹੀਂ ਜਾਣਾ ਜੀ।
ਸੋ ਗੱਲਬਾਤ ਹੋਰ ਕਰਦੇ ਆ ਜਿਹੜੇ ਨੌਜਵਾਨ ਇੱਥੇ ਫਿਰਦੇ ਨੇ। ਹਾਂਜੀ ਬਾਈ, ਕੀ ਨਾਮ ਹੈ?
ਚੈਨਪ੍ਰੀਤ ਸਿੰਘ ਜੀ।
ਕਿਹੜੇ ਪਿੰਡ ਤੋਂ?
ਗੁੜੀ ਸਿੰਘ ਜੀ।
ਅੱਛਾ, ਤੇ ਕੀ ਮਾਹੌਲ ਹੈ ਬਈ ਇਲੈਕਸ਼ਨ ਦਾ?
ਇਲੈਕਸ਼ਨ ਦਾ ਪਹਿਲਾਂ ਤਾਂ ਸਾਡੀ ਵੋਟ ਹੀ ਨਹੀਂ ਬਣੀ ਜੀ।
ਅੱਛਾ, ਵੋਟ ਨਹੀਂ ਬਣੀ?
ਨਹੀਂ।
ਤੇ ਵੈਸੇ ਘਰਦਿਆਂ ਤੋਂ ਸੁਣਦੇ ਹੋ ਕੀ ਇੱਥੇ ਮੁੱਦੇ ਕੀ ਨੇ ਜਿਹੜੇ ਇੰਪੋਰਟੈਂਟ?
ਪੂਰਾ ਗਰਮ ਮਾਹੌਲ ਆ ਜੀ, ਕੰਮ ਅੜਿਆ ਹੋਇਆ ਹੈਗਾ। ਤੇ ਹੁਣ
ਕਿਹਦੇ ਕਿਹਦੇ ਚੜਿਆ?
ਤਿੰਨਾਂ ਦਾ ਫਸਮਾ ਮੈਚ ਹੀ ਹੈ ਜੀ।
ਅੱਛਾ, ਵੋਟ ਐ ਜੀ ਕਰਦਾ ਵੀ ਛੇਤੀ ਛੇਤੀ ਵੋਟ ਬਣੇ ਤੇ ਵੋਟ ਪਾਇਆ ਕਰੀਏ ਅਸੀਂ ਵੀ ਹਰ ਚੋਣਾਂ 'ਚ?
ਨਹੀਂ।
ਵੋਟ ਪਾਉਣ 'ਚ ਕੋਈ ਇੰਟਰਸਟ ਨਹੀਂ?
ਨਾ ਜੀ।
ਕਿਉਂ?
ਕਿਉਂਕਿ ਇਹ ਲੀਡਰਾਂ ਦਾ ਕੰਮ ਇਹ ਹੈ ਜੀ, ਕੇਰਾਂ ਵੋਟ ਪਵਾ ਤਾਂ ਲੈਂਦੇ ਆ, ਫਿਰ ਗੱਲ ਨਹੀਂ ਸੁਣਦੇ।
ਭਗਵੰਤ ਮਾਨ ਨੇ ਵੀ ਲਾਰੇ ਲਾਏ ਲੱਗਦਾ।
ਬਿਲਕੁਲ ਜੀ।
ਤੁਹਾਡੀ ਬਣੀ ਆ ਬਈ ਵੋਟ?
ਨਾ ਜੀ, ਸਾਡੀ ਵੀ ਨਹੀਂ ਬਣੀ।
ਅੱਛਾ, ਹੈ ਕੋਈ ਇੱਛਾ ਵੋਟ ਬਣਾਉਣ ਦੀ?
ਨਾ।
ਸੋ Gidderbaha ਹਲਕਾ ਦੇ ਲੋਕਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ ਤੇ ਅਸੀਂ ਵੱਧ ਤੋਂ ਵੱਧ ਜਾਣਨ ਦੀ ਕੋਸ਼ਿਸ਼ ਕੀਤੀ ਹੈ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ ਇਸ ਸੀਟ ਤੇ ਤੇ ਲੋਕਾਂ ਦੇ ਲਈ ਜਿਹੜੇ ਅਹਿਮ ਮੁੱਦੇ ਨੇ ਉਹ ਕੀ ਨੇ। Gidderbaha ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.